ਕਿ ਇਹ ਜਿਹੜਾ ਖਾਲਸੇ ਦਾ ਜੰਗੀ ਨਾਅਰਾ ਆ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਵਰਤਿਆ ਆ। ਕਹਿੰਦੇ ਜਦੋਂ ਕਾਜ਼ੀ ਸਾਹਿਬ ਆਏ ਨੇ, ਸਭ ਤੋਂ ਪਹਿਲਾਂ ਬੈਠੇ ਨੇ ਤੇ ਉਹਨਾਂ ਨੇ ਕਿਹਾ ਅਸਲਾਮ ਵਾਲੇਕੁਮ, ਤੇ ਗੁਰੂ ਨਾਨਕ ਦੇਵ ਮਹਾਰਾਜ ਦਾ ਜਵਾਬ ਸੀ ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ। ਖਾਲਸਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੇਲੇ ਆਇਆ, ਲੇਕਿਨ ਮੈਂ ਕਹਿੰਦਾ ਜਿਹੜੀ ਸਿੱਖੀ ਦਾ ਸਿਧਾਂਤ ਆ ਉਹ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਆਇਆ। ਕਾਜ਼ੀ ਰੁਕਨਦੀਨ ਸਾਹਿਬ ਨੇ ਜਿਹੜਾ ਇਹ 360 ਸਵਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕੀਤੇ ਨੇ ਤੇ ਕਹਿੰਦੇ ਉਸ ਤੋਂ ਬਾਅਦ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਕੇ ਗੁਰੂ ਨਾਨਕ ਦੇ ਸਿੱਖ ਬਣ ਗਏ ਨੇ।
ਮੇਨ ਕਹਿੰਦੇ ਨੇ ਕਿ ਜਿਹੜੀ ਬਾਣੀ ਹੈ ਉਹੀ ਅਸਲ ਗੁਰੂ ਹੈ। ਵੈਸੇ ਸਾਡੇ ਜਿਹੜੇ ਧਰਮ ਦੀ ਗੱਲ ਕੀਤੀ ਜਾਵੇ, ਮੂਰਤੀ ਪੂਜਾ ਨਹੀਂ ਮੰਨਦੇ ਹਨਾ।
ਦੇਖੋ, ਗੁਰਬਾਣੀ ਦਾ ਖੁਦ ਦਾ ਸਿਧਾਂਤ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰ ਹੈ। ਤੇ ਅੱਜ ਵੀ ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੋਂ ਦਰਸ਼ਨ ਕਰ ਸਕਦੇ ਹਾਂ ਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਵਸਮ ਕੰਵਲ। ਅਕਸਰ ਹੀ ਜਿਹੜੇ ਨੇ ਅੱਜ ਕੱਲ੍ਹ ਦੇ ਯੂਥ ਨੇ ਜਿਹੜਾ ਇਤਿਹਾਸ ਆਪਣਾ ਸਿੱਖੀ ਦਾ ਉਹ ਭੁੱਲਦੇ ਹੋਏ ਨਜ਼ਰ ਆ ਰਹੇ ਨੇ, ਪਰ ਕਿਤੇ ਨਾ ਕਿਤੇ ਕੁਝ ਇਹੋ ਜਿਹੇ ਯੂਥ ਗੱਲ ਕਰ ਲੈਂਦੇ, ਇਹੋ ਜਿਹੇ ਸਿੱਖ ਜਿਹੜੇ ਯੂਥ ਨੇ ਜਿਹੜੇ ਨਵੇਂ ਆ ਰਹੇ ਨੇ, ਉਹ ਕਿਤੇ ਨਾ ਕਿਤੇ ਸਿੱਖੀ ਦਾ ਜਿਹੜਾ ਕਿ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ, ਜਿਨ੍ਹਾਂ ਨੂੰ ਆਪਣੀ ਹਿਸਟਰੀ ਦਾ ਜਾਣੂ ਕਰਨ ਦਾ ਬਹੁਤ ਹੀ ਆਨੰਦ ਆਉਂਦਾ ਵਾ। ਉਸ ਦੇ ਬਾਰੇ ਚਰਚਾ ਕਰਨ ਲਈ ਅੱਜ ਸਾਡੇ ਨਾਲ ਹਿਸਟੋਰੀਅਨ ਸਿਮਰ ਸਿੰਘ ਮੌਜੂਦ ਨੇ, ਜਿਹੜੇ ਕਿ ਯੰਗੈਸਟ ਹਿਸਟੋਰੀਅਨਸ ਨੇ, ਜਿਹੜੇ ਕਿ ਸਿੱਖ ਇਤਿਹਾਸ ਬਾਰੇ ਜਾਣਕਾਰੀ ਰੱਖਦੇ ਨੇ ਤੇ ਹੋਰ ਵੀ ਸਿੱਖ ਇਤਿਹਾਸ ਬਾਰੇ ਜੋ ਹੈ ਕਿ ਹੋਰ ਖੋਜ ਕਰਦੇ ਨੇ ਕਿ ਜਿਹੜਾ ਅਸਲ ਜਿਹੜਾ ਇਤਿਹਾਸ ਹੈ ਸਾਨੂੰ ਪਤਾ ਲੱਗੇ। ਅੱਜ ਉਹ ਅੰਮ੍ਰਿਤਸਰ ਪੁੱਜੇ ਨੇ ਤੇ ਅੱਜ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਸਾਰਾ ਇਤਿਹਾਸ ਬਾਰੇ, ਕਿਸ ਤਰ੍ਹਾਂ ਉਹਨਾਂ ਦੀ ਰੁਚੀ ਪਈ ਹੈ ਤੇ ਸਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿਗੁਰੂ ਖਾਲਸਾ
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਾਂਗੇ ਟਾਈਮ ਦੇਣ ਲਈ।
ਜੀ।
ਤੇ ਮੈਂ ਤੁਹਾਡਾ ਕਿੱਦਾਂ ਰੁਝਾਨ ਪਿਆ, ਤੁਹਾਡੇ ਬਾਰੇ ਜਾਣਨਾ ਚਾਹਾਂਗੇ ਕਿ ਤੁਸੀਂ ਕਿਸ ਤਰ੍ਹਾਂ ਤੁਹਾਡਾ ਰੁਝਾਨ ਪਿਆ ਇਸ ਦੇ ਵਿੱਚ।
ਵੇਖੋ, ਮੈਂ ਅਕਸਰ ਹੀ ਗੱਲ ਕਹਿੰਦਾ ਹੁੰਦਾ, ਜਿਹੜਾ ਸਾਡਾ ਇਤਿਹਾਸ ਆ ਉਹ ਸਾਨੂੰ ਇੰਨਾ ਕੁ because ਸਾਡੀ ਰੂਟਸ ਨੇ। ਤੇ ਗੱਲ ਕਰੀਏ ਇਤਿਹਾਸ ਵੱਲ ਮੇਰੇ ਰੁਝਾਨ ਦੀ, ਕਿਉਂਕਿ ਇੱਕ ਆਮ ਪੰਜਾਬ ਵਿੱਚ ਜੋ ਚੱਲ ਰਿਹਾ ਵੀ ਅਸੀਂ ਜ਼ਿਆਦਾਤਰ ਲੋਕਾਂ ਦੇ ਕੇਸ ਕਤਲ ਕਰਾਏ ਹੋਏ ਨੇ। ਤੇ ਕਹਿੰਦੇ ਜੀ ਮੈਂ ਵੀ ਉਸ 2018 ਵਿੱਚ ਉਹਨਾਂ ਇੱਕ ਬੱਚਿਆਂ ਵਿੱਚੋਂ ਇੱਕ ਸੀ ਜਿਹਦੇ ਕੇਸ ਕਤਲ ਕਰਾਏ ਸੀ। ਨਾਰਮਲ ਲਾਈਫ ਚੱਲ ਰਹੀ ਸੀ ਤੇ ਨਾਰਮਲ ਲਾਈਫ ਦੇ ਚਲਦਿਆਂ ਚਲਦਿਆਂ 2018 ਵਿੱਚ ਜਿੱਥੇ ਮੈਂ ਜਿਸ ਲਾਇਬ੍ਰੇਰੀ ਵਿੱਚ ਮਤਲਬ ਜਿਸ ਕਮਰੇ ਵਿੱਚ ਮੈਂ ਰਹਿੰਦਾ ਸੀ, ਉਸ ਕਮਰੇ ਵਿੱਚ ਲਾਇਬ੍ਰੇਰੀ ਹੁੰਦੀ ਸੀ ਤੇ ਉਹ ਪੜਦਾਦਾ ਜੀ ਦਾ ਕਮਰਾ ਸੀ। ਕਹਿੰਦੇ ਜੀ ਇੱਕ ਵਾਰ ਮੈਂ ਉੱਥੇ ਕਿਤਾਬ ਪੜ੍ਹੀ ਜਿਹਦਾ ਨਾਂ ਸੀ ਅਕਾਲੀ ਮੋਰਚਾ ਤੇ ਝੱਬਰ, ਕਿਉਂਕਿ ਮੈਂ ਕਿਸੇ ਵਿਦੇਸ਼ੀ ਕੰਟਰੀ ਵਿੱਚ ਇੱਕ ਐਗਜ਼ੀਬਿਸ਼ਨ ਲਾਉਣ ਜਾਣੀ ਸੀ ਪੇਂਟਿੰਗਸ ਦੀ, ਤੇ ਉਹਦਾ ਜਿਹੜਾ ਟੌਪਿਕ ਸੀ ਉਹ ਸੀਗਾ ਇੰਡੀਅਨ ਕਲਚਰ। ਤੇ ਮੈਨੂੰ ਲੱਗਿਆ ਵੀ ਇਸ ਕਮਰੇ 'ਚ ਬਹੁਤ ਸਾਰੀਆਂ ਚੀਜ਼ਾਂ ਮੈਨੂੰ ਮਿਲ ਸਕਦੀਆਂ ਜਿਹੜੀਆਂ ਇੰਡੀਅਨ ਕਲਚਰ ਨਾਲ ਰਿਲੇਟਡ ਹੋਣ। ਕਹਿੰਦੇ ਜੀ ਉਹ ਕਿਤਾਬ ਪੜ੍ਹਨੀ ਸ਼ੁਰੂ ਕੀਤੀ ਤੇ ਕਿਤਾਬ ਦੇ ਪੜ੍ਹਨ ਦੇ ਅੰਤ ਵਿੱਚ ਜਦੋਂ ਇੱਕ ਮੈਨੂੰ ਚੈਪਟਰ ਬੜਾ ਇੰਟਰਸਟਿੰਗ ਲੱਗਿਆ ਜਿਹਦਾ ਨਾਂ ਸੀ ਸੰਤ ਸ਼ਹੀਦ ਪ੍ਰਿਥੀਪਾਲ ਸਿੰਘ। ਕਹਿੰਦੇ ਜੀ ਉਹ ਚੈਪਟਰ ਮੈਂ ਜਦੋਂ ਪੜ੍ਹਿਆ ਤੇ ਉਸ ਚੈਪਟਰ ਵਿੱਚੋਂ ਮੈਨੂੰ ਇੱਕ ਅਨੋਖਾ ਇਤਿਹਾਸ ਸਿੱਖਾਂ ਦਾ ਵੇਖਣ ਨੂੰ ਮਿਲਿਆ ਹੈ ਕਿ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਅਰਬ ਦੀ ਧਰਤੀ 'ਤੇ ਜਾਂਦੇ ਨੇ ਤੇ ਉਸ ਵਕਤ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਇੱਕ ਸ਼ਖਸ ਹੋਇਆ, ਕਿਉਂਕਿ ਅਸੀਂ ਜਦੋਂ ਸਿੱਖ ਇਤਿਹਾਸ ਦੇ ਮੁੱਢਲੇ ਸਰੋਤਾਂ ਦੀ ਗੱਲ ਕਰਦੇ ਹਾਂ ਤੇ ਉਸ ਵਿੱਚ ਜਨਮ ਸਾਖੀਆਂ ਆਉਂਦੀਆਂ ਨੇ, ਲੇਕਿਨ ਜਨਮ ਸਾਖੀਆਂ ਤੋਂ ਪਹਿਲਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਵੇਲੇ ਜਿਹੜਾ ਅੱਖੀਂ ਡਿੱਠਾ ਬਿਰਤਾਂਤ ਇੱਕ ਸ਼ਖਸ ਹੋਇਆ ਜਿਹਦਾ ਨਾਂ ਸੀ ਤਾਜੁੱਦੀਨ ਇਰਾਨੀ ਮੁਫਤੀ ਨਕਸ਼ਬੰਦੀ।
ਤਾਜੁਦੀਨ ਨਕਸ਼ਬੰਦੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਵੇਂ ਅਸੀਂ ਭਾਈ ਗੁਰਦਾਸ ਜੀ ਦੀ ਵਾਰਾਂ 'ਚ ਪੜ੍ਹਦੇ ਹਾਂ ਕਿ ਫਿਰ ਬਾਬਾ ਮੱਕੇ ਗਿਆ, ਨੀਲ ਬਸਤਰ ਧਾਰੈ ਬਨਵਾਰੀ, ਆਸਾ ਹੱਥ ਕਿਤਾਬ ਕੱਚ ਕੁੱਜਾ ਬਾਂਗ ਮੁਸੱਲਾ ਧਾਰੀ। ਕਿ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਾਬੇ ਦੀ ਧਰਤੀ 'ਤੇ, ਅਰਬ ਦੀ ਧਰਤੀ 'ਤੇ ਜਾਂਦੇ ਨੇ, ਤੇ ਉਹ ਸ਼ਖਸ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ 2 ਸਾਲ ਰਿਹਾ ਤੇ ਜੋ ਕੁਝ ਉਸਨੇ ਆਪਣੇ ਅੱਖੀਂ ਵੇਖਿਆ ਤੇ ਉਹ ਲਿਖਿਆ। ਉਸ ਵਿੱਚ ਉਹਨੇ ਇਹ ਵੀ ਲਿਖਿਆ ਵੀ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਸ ਤਰੀਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਧਰਤੀ 'ਤੇ ਜਾ ਕੇ ਇਹ ਪੈਗਾਮ ਦਿੱਤਾ ਕਿ ਰੱਬ ਹਰ ਥਾਂ ਵਸਦਾ ਹੈ। ਕਹਿੰਦੇ ਜੀ ਉਸ ਤੋਂ ਬਾਅਦ ਉਸ ਇਤਿਹਾਸਕ ਤੁਸੀਂ ਘਟਨਾਕ੍ਰਮ ਲਗਾ ਲਓ ਜਾਂ ਇੱਕ ਇਤਿਹਾਸਕ ਗੁਰੂ ਸਾਹਿਬ ਜੀ ਦੇ ਸੰਦੇਸ਼ ਤੋਂ ਉਪਰੰਤ, ਕਹਿੰਦੇ ਉੱਥੇ ਦਾ ਇੱਕ ਕਾਜ਼ੀ ਸੀ ਜਿਹਦਾ ਨਾਂ ਸੀ ਕਾਜ਼ੀ ਰੁਕਨਉੱਦੀਨ। ਕਹਿੰਦੇ ਜੀ ਉਹ ਜਦੋਂ ਕਾਜ਼ੀ ਰੁਕਨਦੀਨ ਆਇਆ, ਗੁਰੂ ਨਾਨਕ ਮਹਾਰਾਜ ਜੀ ਉਹਨੂੰ ਪਤਾ ਲੱਗਿਆ ਵੀ ਇੱਕ ਸ਼ਖਸ ਆਇਆ ਜਿਹੜਾ ਖੁਦਾ ਦੇ ਘਰ ਦੇ ਵੱਲ ਪੈਰ ਕਰਕੇ ਲੇਟ ਗਿਆ। ਕਹਿੰਦੇ ਜੀ ਉਹ ਕਾਫਰ ਆਇਆ, ਉਹਨਾਂ ਨੇ ਕਿਹਾ ਵੀ 15 ਆਪਣੇ ਨਾਲ ਕੁਝ ਲੋਕਾਂ ਨੂੰ ਲੈ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਮਾਰਨ ਲਈ ਤੁਰ ਪਏ। ਕਹਿੰਦੇ ਜਦੋਂ ਕਾਜ਼ੀ ਸਾਹਿਬ ਆਏ ਨੇ, ਸਭ ਤੋਂ ਪਹਿਲਾਂ ਬੈਠੇ ਨੇ ਤੇ ਉਹਨਾਂ ਨੇ ਕਿਹਾ ਅਸਲਾਮ ਵਾਲੇਕੁਮ, ਤੇ ਗੁਰੂ ਨਾਨਕ ਦੇਵ ਮਹਾਰਾਜ ਦਾ ਜਵਾਬ ਸੀ ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ। ਕਿ ਇਹ ਜਿਹੜਾ ਖਾਲਸੇ ਦਾ ਜੰਗੀ ਨਾਅਰਾ ਆ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਵਰਤਿਆ ਆ। ਕਿਉਂਕਿ ਦੇਖੋ ਅੱਜ ਕੱਲ੍ਹ ਅਸੀਂ ਜਦੋਂ ਵੀ ਕਿਸੇ ਨੂੰ ਗਰੀਟਿੰਗ ਕਰਦੇ ਹਾਂ, ਕਿਸੇ ਭਾਵ ਦੇ ਨਾਲ ਕਰਦੇ ਹਾਂ ਜਾਂ ਕਿਸੇ ਨੂੰ ਇੱਕ ਐਂਟੀਟੀ ਰੱਖ ਕੇ ਕਰਦੇ ਹਾਂ। ਅਸੀਂ ਕਿਸੇ ਵੀ ਥਾਂ 'ਤੇ ਉੱਪਰ ਜਾਵਾਂਗੇ, ਉੱਥੇ ਵੱਡੀ ਛੋਟੀ ਕੁਰਸੀ ਲੱਗੀ ਹੋਊਗੀ ਜਿਹੜੀ ਤੁਹਾਨੂੰ ਅਹਿਸਾਸ ਦਿਵਾਊਗੀ ਵੀ ਉਹ ਬੰਦਾ ਵੱਡਾ ਹੈ ਜਾਂ ਉਹ ਬੰਦਾ ਸੱਚਾ ਹੈ, ਉਹ ਝੂਠਾ ਹੈ, ਕੀ ਹੈ। ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਦਾ ਸਿਧਾਂਤ ਇਹ ਸੀਗਾ ਸਤਿ ਸ਼੍ਰੀ ਅਕਾਲ, ਉਹ ਸੱਚਾ ਅਕਾਲ ਰਹਿਤ ਪਰਮਾਤਮਾ, ਉਹ ਸੱਚ ਇਹ ਵਾਲਾ ਨਹੀਂ ਜਿਹੜਾ ਅਸੀਂ ਸੱਚ ਝੂਠ ਕਰਦੇ ਹਾਂ। ਕਹਿੰਦੇ ਉਹ ਸੱਚ ਸਦੀਵੀ ਰਹਿਣ ਵਾਲਾ ਸੱਚ, ਉਹ ਪਰਮਾਤਮਾ ਦੀ ਜੋਤ, ਉਸ ਨੂੰ ਹੀ ਨਮਨ ਆ। ਕਹਿੰਦੇ ਜੀ ਉਹੀ ਸੱਚਾ ਆ। ਕਹਿੰਦੇ ਜੀ ਉਸ ਉਪਰੰਤ ਕਾਜ਼ੀ ਸਾਹਿਬ ਦੇ 360 ਸਵਾਲ ਹੋਏ ਨੇ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਧਰਤੀ 'ਤੇ ਜਿਹੜੀ ਦਾਤ ਵੰਡੀ ਹੈ, ਸਤ ਕਰਤਾਰ ਚਿੱਤ ਆਵੇ।
ਜੀ
ਕਿਉਂਕਿ ਅਸੀਂ ਬਾਬਿਆਂ ਕੋਲ ਅੱਜ ਕੱਲ੍ਹ ਜਾਵਾਂਗੇ, ਲੋਕਾਂ ਨੂੰ ਕਹਿੰਦੇ ਨੇ ਪੁੱਤਰਾਂ ਦੀ ਦਾਤ ਦੇਵੇ ਰੱਬ ਤੈਨੂੰ, ਤੈਨੂੰ ਰੱਬ ਫਲਾਣੀ ਦਾਤ ਦੇਵੇ, ਖੁਸ਼ ਰੱਖੇ।
ਜੀ
ਗੁਰੂ ਨਾਨਕ ਸਾਹਿਬ ਕੋਲ ਲੋਕ ਜਾਂਦੇ ਸੀ, ਗੁਰੂ ਨਾਨਕ ਸਾਹਿਬ ਇੱਕੋ ਦਾਤ ਦਿੰਦੇ ਸੀ, ਸਤ ਕਰਤਾਰ ਚਿੱਤ ਆਵੇ, ਉਹ ਸੱਚਾ ਕਰਤਾਰ ਹੀ ਚਿੱਤ ਆਵੇ। ਕਹਿੰਦੇ ਜਿਸ ਵਕਤ ਉਹ ਸੱਚੇ ਕਰਤਾਰ ਨੇ ਤੇਰੀ ਬਾਂਹ ਫੜ ਲਈ, ਦੁਨੀਆ ਦਾ ਕੋਈ ਸ਼ਖਸ ਨਹੀਂ ਹੋਊਗਾ ਜਿਹੜਾ ਤੈਨੂੰ ਦੁੱਖ ਦੇ ਸਕਦਾ ਹੋਊਗਾ।
ਜੀ
ਕਹਿੰਦੇ ਜੀ ਕਾਜ਼ੀ ਰੁਕਨਦੀਨ ਸਾਹਿਬ ਨੇ ਜਿਹੜਾ ਇਹ 360 ਸਵਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕੀਤੇ ਨੇ, ਤੇ ਕਹਿੰਦੇ ਉਸ ਤੋਂ ਬਾਅਦ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਕੇ ਗੁਰੂ ਨਾਨਕ ਦੇ ਸਿੱਖ ਬਣ ਗਏ ਨੇ।
ਜੀ
ਹੁਣ ਇੱਥੇ ਗੱਲ ਆਉਂਦੀ ਹੈ, ਕਈ ਲੋਕ ਇਸ 'ਤੇ ਤਰਕ ਕਰਦੇ ਨੇ ਜੀ ਸਿੱਖ ਖਾਲਸਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੇਲੇ ਆਇਆ, ਲੇਕਿਨ ਮੈਂ ਕਹਿੰਦਾ ਜਿਹੜੀ ਸਿੱਖੀ ਦਾ ਸਿਧਾਂਤ ਆ ਉਹ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਆਇਆ।
ਜੀ ਜੀ। ਪਰ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਜਿਹੜੇ ਨਿਹੰਗ ਸਿੰਘ ਨੇ ਜਾਂ ਕੋਈ ਵੀ ਆਪਣੇ ਧਰਮ ਦੇ ਨੇ, ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰਦੇ ਨੇ। ਪਰ ਦੇਖਿਆ ਜਾਵੇ ਤਾਂ ਸਿੱਖੀ ਦਾ ਮੇਨ ਸ਼ੁਰੂਆਤ ਗੁਰੂ ਨਾਨਕ ਦੇਵ ਜੀ ਨੇ ਕੀਤੀ ਹੈ। ਤੁਸੀਂ ਦੱਸ ਰਹੇ ਕਿ ਹੁਣ ਸਤਿ ਸ਼੍ਰੀ ਅਕਾਲ ਮੇਨ ਗੁਰੂ ਨਾਨਕ ਦੇਵ ਜੀ ਤੋਂ ਪ੍ਰਚਲਿਤ ਹੈ।
ਨਹੀਂ ਵੇਖੋ, ਜਿਹੜਾ ਸਾਡੀ ਫਤਿਹ ਹੈ ਨਾ, ਹੁਣ ਆਪਾਂ ਵੀ ਮਿਲਣ ਤੋਂ ਪਹਿਲਾਂ ਫਤਿਹ ਬੁਲਾਏ, ਠੀਕ ਹੈ, ਫਤਿਹ ਬੁਲਾਏ।
ਫਤਿਹ ਬੁਲਾਈ ਜੀ।
ਉਹ ਕਹਿੰਦੇ ਵੀ ਆਗੇ ਪਾਵਤ ਸਿੰਘ ਜੋ ਆਵੇ, ਮਤਲਬ ਉਹ ਕਹਿੰਦੇ ਵਾਹਿਗੁਰੂ ਜੀ ਕੀ ਫਤਿਹ ਬੁਲਾਵਤ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਹੋ ਗਿਆ ਫਤਿਹ ਬੁਲਾਉਣ ਦਾ, ਕਿਉਂਕਿ ਫਤਿਹ ਦੇਖੋ ਗੱਲ ਇਹ ਆ ਵੀ ਇੱਥੇ ਗੱਲ ਇਹ ਆ ਵੀ ਇਤਿਹਾਸ ਦੀ ਹੁਣ ਸਹੀ ਕਈ ਸਾਰੀ ਸਾਨੂੰ ਘਟਨਾਵਾਂ ਦਰਜ ਵਿੱਚ ਮਿਲਣਗੀਆਂ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਦੋ ਕਿਰਪਾਨਾਂ ਧਾਰਨ ਕੀਤੀਆਂ ਨੇ, ਇੱਕ ਮੀਰੀ ਦੀ ਤੇ ਪੀਰੀ ਦੀ।
ਜੀ। ਹੂੰ। ਮੇਰੇ
ਇਤਿਹਾਸ 'ਚ ਨਾ ਬੜੇ ਸਾਰੇ ਐਗਜ਼ਾਮਪਲ ਸਾਨੂੰ ਮਿਲਦੇ ਨੇ, ਲੇਕਿਨ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਇੱਕ ਤੁਸੀਂ ਕਹਿ ਲਓ ਹੁਕਮ ਕਰ ਦਿੱਤਾ ਖਾਲਸੇ ਨੂੰ ਸਾਜਣ ਤੋਂ ਬਾਅਦ, ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਫਤਿਹ ਹੀ ਬੁਲਾਈਏ। ਲੇਕਿਨ ਇਤਿਹਾਸਕ ਤੌਰ ਦੇ ਉੱਪਰ ਜਦੋਂ ਕਹਿੰਦੇ ਕਾਜ਼ੀ ਰੁਕਨਦੀਨ ਸਾਹਿਬ ਮਹਾਰਾਜ ਦੇ ਮੁਰੀਦ ਬਣ ਜਾਂਦੇ ਨੇ, ਕਹਿੰਦੇ ਉਹਨਾਂ ਦੇ ਇੱਕ ਤੁਸੀਂ ਕਹਿ ਲਓ ਗੁਰੂ ਨਾਨਕ ਨੂੰ ਮੁਰਸ਼ਦ ਧਾਰ ਲਿਆ ਆਪਣਾ, ਤੇ ਕਹਿੰਦੇ ਉਸ ਵਕਤ ਉੱਥੇ ਦੇ ਹੁਕਮਰਾਨਾਂ ਨੇ 8 ਫਤਵੇ ਦੇ ਕੇ ਕਾਜ਼ੀ ਸਾਹਿਬ ਨੂੰ ਸ਼ਹੀਦ ਕੀਤਾ। ਕਾਜ਼ੀ ਸਾਹਿਬ ਭਾਵ ਸਿੱਖ, ਤੇ ਤੁਸੀਂ ਵੇਖੋ ਉਸ ਦੌਰਾਨ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਕਿਉਂਕਿ ਇਹ ਮੈਨੂੰ ਲੱਗਦਾ ਉਹ ਸ਼ਹੀਦੀ ਆ ਜਿਹੜੀ ਸ਼ਹੀਦੀ ਸਾਨੂੰ ਐਗਜ਼ਾਮਪਲ ਦਿੰਦੀ ਹੈ ਕਿ ਜਿਵੇਂ ਜਿਸ ਤਰੀਕੇ ਸਾਡੇ ਸਿੱਖਾਂ ਨੇ ਬੰਦ ਬੰਦ ਕਟਵਾ ਕੇ ਸ਼ਹੀਦੀ ਤੱਕ ਦੇ ਦਿੱਤੀ, ਖੋਪੜੀਆਂ ਤੱਕ ਲੁਹਾਈਆਂ, ਆਪਣਾ ਸਿੱਖੀ ਸਦਕ ਨਾ ਛੱਡਿਆ। ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਤਾਂ ਜਿਹੜਾ ਦਰਸ਼ਨ ਵੀ ਕਰ ਲੈਂਦਾ ਸੀ, ਤੇ ਅੱਜ ਵੀ ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੋਂ ਦਰਸ਼ਨ ਕਰ ਸਕਦੇ ਹਾਂ ਨਾ।
ਜੀ। ਤੇ ਵੈਸੇ ਦੇਖਿਆ ਜਾਵੇ ਕਈ ਵੈਸੇ ਸਾਡੇ ਜਿਹੜੇ ਧਰਮ ਦੀ ਗੱਲ ਕੀਤੀ ਜਾਵੇ, ਮੂਰਤੀ ਪੂਜਾ ਨਹੀਂ ਮੰਨਦੇ ਹਨਾ, ਕਈ ਤੇ ਲਿਖਿਆ ਹੋਇਆ ਕਿ ਕਹਿੰਦੇ ਮੂਰਤੀ ਪੂਜਾ ਨਹੀਂ, ਮੇਨ ਕਹਿੰਦੇ ਨੇ ਕਿ ਜਿਹੜੀ ਬਾਣੀ ਹੈ ਉਹੀ ਅਸਲ ਗੁਰੂ ਹੈ ਜਿਹਨੂੰ ਮੰਨਦੇ, ਪਰ ਲੋਕੀ ਜਿਹੜੇ ਨੇ ਜਿਹੜੇ ਫੋਟੋਆਂ ਦੇ ਵਿੱਚ ਜ਼ਿਆਦਾ ਮੰਨਦੇ ਨੇ ਮੂਰਤੀ ਪੂਜਾ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਅਸਲ 'ਚ ਤੇ ਬਾਣੀ ਹੀ ਜਿਹੜੇ ਗੁਰੂ ਸਾਹਿਬ ਨੇ ਸਾਨੂੰ ਕਹੀ ਹੋਈ ਹੈ?
ਦੇਖੋ, ਗੁਰਬਾਣੀ ਦਾ ਖੁਦ ਦਾ ਸਿਧਾਂਤ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰ ਹੈ। ਉਹ ਜਿਹੜੀ ਬਾਣੀ ਸਾਡੀ ਗੁਰੂ ਹੈ, ਜਿਹੜੀ ਅੰਤਰ ਸਰੂਪ ਜੋਤ ਆ, ਅਸੀਂ ਗੁਰਬਾਣੀ ਚੋਂ ਦੇਖ ਸਕਦੇ ਹਾਂ। ਮੈਨੂੰ ਲੱਗਦਾ ਉਹ ਕਿਸੇ ਤਸਵੀਰਾਂ 'ਚ ਨਹੀਂ ਦੇਖ ਸਕਦੇ ਅਸੀਂ। ਤਸਵੀਰਾਂ ਤੇ ਉਸ ਇੱਕ ਸਰੀਰਕ ਰੂਪ ਦੀਆਂ ਬਣ ਸਕਦੀਆਂ ਨੇ, ਲੇਕਿਨ ਉਹ ਜਿਹੜਾ ਇੱਕ ਰੂਹਾਨੀ ਸਰੂਪ ਆ ਨਾ, ਉਸ ਦੀ ਤਸਵੀਰ ਕੇਵਲ ਔਰ ਕੇਵਲ ਗੁਰਬਾਣੀ 'ਚੋਂ ਤੁਸੀਂ ਲੈ ਸਕਦੇ ਆ। ਤੇ ਕਹਿੰਦੇ ਵੀ ਜਿਸ ਵਕਤ ਕਾਜ਼ੀ ਰੁਕਨਦੀਨ ਸਾਹਿਬ ਮਹਾਰਾਜ ਨੂੰ ਤੇ ਮਤਲਬ ਉੱਥੇ ਮਹਾਰਾਜ ਦਾ ਸਿੱਖ ਬਣਨ ਕਰਕੇ ਸ਼ਹੀਦ ਕਰ ਦਿੱਤਾ, ਤੇ ਕਹਿੰਦੇ ਉਹ ਸਾਰਾ ਸ਼ਖਸ ਜਿਹੜਾ ਉਸ ਤਾਜੁਦੀਨ ਨਕਸ਼ਬੰਦੀ ਨੇ ਲਿਖਿਆ, ਤੇ ਕਹਿੰਦੇ ਉਹ ਸਫ਼ਰਨਾਮਾ ਉਹਨੇ ਮਦੀਨੇ ਦੇ ਮਦਰਸੇ 'ਚ ਜਮ੍ਹਾਂ ਕਰਾ ਦਿੱਤਾ। ਤੇ ਮਦੀਨੇ ਦੇ ਮਦਰਸੇ ਵਿੱਚ 1927 'ਚ ਇੱਕ ਸ਼ਖਸ ਸੀ ਜਿਹਦਾ ਨਾਂ ਸੀ ਸੈਯਦ ਮੁਸ਼ਤਾਕ ਹੁਸੈਨ ਸ਼ਾਹ। ਉਹ ਕਹਿੰਦੇ ਪੜ੍ਹਦਾ ਤੇ ਉਹਨੂੰ ਬਹੁਤ ਸਾਰੀਆਂ ਇੰਟਰਸਟਿੰਗ, ਇੱਕ ਕਿਤਾਬ ਹੈ ਸਿਹਾਇਤ ਬਾਬਾ ਨਾਨਕ, ਤੁਸੀਂ ਪੜ੍ਹ ਸਕਦੇ ਹੋ, ਉਸ 'ਚ ਇਸ 'ਚ ਡਿਟੇਲ ਬਾਰੇ ਲਿਖਿਆ।
ਜੀ ਜੀ
ਕਹਿੰਦੇ ਜੀ ਉਹ ਪੜ੍ਹ ਕੇ ਬੜਾ ਜ਼ਿਆਦਾ ਉਹਨੇ ਪੜ੍ਹੀ ਹੈ ਕਿਤਾਬ, ਕਹਿੰਦੇ ਆਪਣੇ ਅੱਬੂ ਦੇ ਨਾਲ ਮੀਰਪੁਰ ਦੇ ਸ਼ਾਹੀ ਘਰਾਣੇ 'ਚ ਹੋਇਆ, ਤੇ ਕਹਿੰਦੇ ਆਪਣੇ ਅੱਬੂ ਦੇ ਨਾਲ ਉੱਥੇ ਹਜ 'ਤੇ ਜਾਂਦਾ ਤੇ ਉਹਨੂੰ ਇੱਕ ਕਿਤਾਬ ਪੜ੍ਹਨ ਨੂੰ ਮਿਲਦੀ ਆ, ਉੱਚ ਤਾਲੀਮ ਹਾਸਲ ਕਰਦੇ, ਉਹੀ ਕਿਤਾਬ ਜਿਹੜੀ ਤਾਜੁਦੀਨ ਨਕਸ਼ਬੰਦੀ ਨੇ 2 ਸਾਲ ਦਾ ਸਫ਼ਰਨਾਮਾ ਅੱਖੀਂ ਡਿੱਠਾ ਲਿਖਿਆ।
ਜੀ।
ਕਹਿੰਦੇ ਉਹ ਕਿਤਾਬ ਪੜ੍ਹ ਕੇ ਬੜਾ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ, ਤੇ ਬਾਅਦ 'ਚ ਬਹੁਤ ਲੰਬੀ ਗਾਥਾ ਹੈ ਕਿ ਕਿਸ ਤਰੀਕੇ ਉਹ ਸਿੱਖ ਸਜ ਜਾਂਦੇ ਨੇ।
ਮੇਨ ਗੱਲ ਕਰੀਏ ਤੁਹਾਡਾ ਮੇਨ ਮੋਟਿਵ ਕੀ ਆ ਦੇਖਿਆ ਜਾਵੇ ਤਾਂ ਤੁਸੀਂ ਵੀ ਇਤਿਹਾਸ ਨੂੰ ਹੁਣ ਅਸੀਂ ਦੇਖਿਆ ਤੁਹਾਡੇ ਕਿ ਤੁਸੀਂ ਇਤਿਹਾਸ ਇਕੱਠਾ ਕਰ ਰਹੇ ਹੋ, ਦੇਖ ਰਹੇ ਹੋ, ਜਾਂਦੇ ਹੋ, ਤੁਹਾਡੀ ਵੀਡੀਓਜ਼ ਵੀ ਅਸੀਂ ਕਿ ਦੇਖੀਆਂ ਜਿੱਥੇ ਬਿਲਡਿੰਗ ਢਾਈ ਹੋਈ ਆ ਤੁਸੀਂ ਉੱਥੇ ਉੱਥੇ ਜਾ ਕੇ ਤੁਸੀਂ ਕਰ ਰਹੇ ਹੋ। ਮੇਨ ਤੁਹਾਡਾ ਮੋਟਿਵ ਕੀ ਹੈ ਕਿ ਤੁਸੀਂ ਆਪਾਂ ਕੱਢਣਾ ਚਾਹੁੰਦੇ ਕਿ ਹੋਰ ਇਤਿਹਾਸ ਪਤਾ ਲੱਗੇ?
ਦੇਖੋ, ਮੇਰਾ ਮੋਟਿਵ ਇੰਨਾ ਹੈ ਕਿ ਅਸੀਂ ਹਰ ਰੋਜ਼ ਇੱਕ, ਤੁਸੀਂ ਵੇਖੋ, ਆਪਾਂ ਹਰ ਰੋਜ਼ ਇੱਕ ਰੋਟੀ ਖਾਂਦੇ ਹਾਂ, ਇੱਕ ਸਪੋਜ਼ ਕਰੋ ਭੋਜਨ ਛਕਦੇ ਹਾਂ, ਮੈਂ ਇਹਨੂੰ ਸਾਫ਼ ਸ਼ਬਦਾਂ 'ਚ ਕਹਾਂਗਾ।
ਜੀ
ਤੇ ਕਹਿੰਦੇ ਜਿਸ ਵਕਤ ਅਸੀਂ 100 ਦਿਨਾਂ ਤੱਕ ਇੱਕ ਲੰਬਾ ਇੱਕ ਭੋਜਨ ਛਕੀ ਜਾ ਰਹੇ ਹਾਂ, ਤੇ ਕਹਿੰਦੇ ਵੀ ਜੰਕ ਫੂਡ ਛਕੀ ਜਾ ਰਹੇ ਹਾਂ, ਤੇ ਕਹਿੰਦੇ ਜਦੋਂ ਬਿਮਾਰ ਹੋ ਜਾਂਗੇ ਤੇ ਡਾਕਟਰ ਕੋਲ ਜਾਣਾ ਪਊਗਾ, ਤੇ ਡਾਕਟਰ ਜਾ ਕੇ ਕਹਿੰਦੇ ਸਭ ਤੋਂ ਪਹਿਲਾਂ ਪ੍ਰਿਸਕ੍ਰਿਪਸ਼ਨ ਦੇ ਉੱਪਰ ਲਿਖਦਾ ਵੀ ਘਰ ਦਾ ਬਣਿਆ ਸਾਦਾ ਭੋਜਨ ਛਕੋ।
ਜੀ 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 ਜੀ
ਕਹਿੰਦੇ ਉਸੇ ਤਰੀਕੇ ਅਸੀਂ ਹਾਂ ਕਿ ਅਸੀਂ ਇੱਕ ਲੰਬੇ ਤੌਰ ਦੇ ਉੱਪਰ ਸਮਾਜ ਵਿੱਚ ਜੋ ਲੱਚਰਤਾ ਤੇ ਸਮਾਜ ਵਿੱਚ ਜੋ ਤੁਸੀਂ ਵੇਖੋ ਗੁਰਮਤ ਵਿਰੋਧੀ ਕਾਰਜ, ਗੁਰਮਤ ਇਹ ਨਹੀਂ ਹੈ ਵੀ ਤੁਸੀਂ ਕੇਵਲ ਔਰ ਕੇਵਲ ਸਰੂਪ ਧਾਰਨ ਕਰੋ।
ਹਾਂਜੀ ਜੀ ਜੀ
ਗੁਰਮਤਿ ਇਹ ਵੀ ਹੈ ਕਿ ਜੋ ਖਾਲਸੇ ਦਾ ਸਿਧਾਂਤ ਰਿਹਾ ਮੁੱਢ ਤੋਂ, ਜਿਹੜਾ ਅਸੀਂ ਗੁਰਬਾਣੀ ਦੇ ਅਨੁਕੂਲ ਪੜ੍ਹ ਸਕਦੇ ਹਾਂ, ਕਹਿੰਦੇ ਜੀ ਉਸ ਨੂੰ ਧਾਰੀਏ। ਅਤੇ ਕਹਿੰਦੇ ਵੀ ਜਿਸ ਵਕਤ ਅਸੀਂ ਸਮਾਜ ਵਿੱਚ ਹਰ, ਜਿਵੇਂ ਅਸੀਂ ਜੰਕ ਫੂਡ ਛਕ ਕੇ ਬਿਮਾਰ ਹੋ ਜਾਂਦੇ ਹਾਂ ਨਾ ਕਈ ਬਹੁਤ ਲੰਬੇ ਸਮੇਂ ਤੱਕ, ਕਹਿੰਦੇ ਜੀ ਉਸੇ ਤਰੀਕੇ ਦੇ ਨਾਲ ਹਰ ਚੀਜ਼ ਦਾ ਬੈਲੈਂਸ ਰੱਖਣਾ ਜ਼ਰੂਰੀ ਹੁੰਦਾ। ਅੱਜ ਦੇ ਸਮੇਂ 'ਚ ਮੈਨੂੰ ਲੱਗਦਾ ਅਸੀਂ ਹਰ ਰੋਜ਼, ਕਿਉਂਕਿ ਹਰ ਰੋਜ਼ ਸਾਡੇ ਕੋਲ ਇੱਕ ਸੋਸ਼ਲ ਮੀਡੀਆ ਦਾ ਪਲੈਟਫਾਰਮ ਬੜਾ ਵੱਡਾ ਹੈ, ਉਹਦੇ ਵਿੱਚ ਸਾਨੂੰ ਇੱਕ ਬਹੁਤ ਵੱਡੇ ਲੈਵਲ ਦੇ ਉੱਪਰ ਕੋਈ ਇਤਿਹਾਸ ਦੀ ਗੱਲ ਨਹੀਂ ਕਰਦਾ। ਕਹਿੰਦੇ ਜੀ ਜਦੋਂ ਸਾਡੀ ਜਿਹੜੀ ਆਉਣ ਵਾਲਾ ਭਵਿੱਖ ਹੈ, ਕਹਿੰਦੇ ਜੀ ਉਹ ਜਦੋਂ ਮੈਲਾ ਹੋ ਜਾਏਗਾ ਨਾ, ਫਿਰ ਸਾਨੂੰ ਇਤਿਹਾਸ ਚੇਤੇ ਆਉਂਦਾ। ਇਤਿਹਾਸ ਵੀ ਇਹ ਰਿਹਾ ਸ਼ੁਰੂ ਤੋਂ ਹੀ ਕਿ ਕਹਿੰਦੇ ਵੀ ਜਦੋਂ ਸਾਡੇ ਨਾਲ ਕੁਛ ਕੁਛ ਮਾੜਾ ਹੋਇਆ, ਉਦੋਂ ਸਾਨੂੰ ਇਤਿਹਾਸ ਚੇਤੇ ਆ ਜਾਂਦਾ। ਕਹਿੰਦੇ ਜੀ ਇੱਕ ਗਰਭਵਤੀ ਔਰਤ ਹੈਲਦੀ ਫੂਡ ਖਾਊਗੀ ਤੇ ਕਹਿੰਦੇ ਉਹਦਾ ਜਿਹੜਾ ਬੱਚਾ ਹੈ ਉਹ ਵੀ ਹੈਲਦੀ ਪੈਦਾ ਹੋਊਗਾ। ਉਸੇ ਤਰੀਕੇ ਅੱਜ ਸਾਡੀ ਕਮਿਊਨਿਟੀ ਹੈ, ਅੱਜ ਸਾਡਾ ਪੰਜਾਬ ਹੈ, ਧਰਤੀ ਹੈ, ਕਿ ਜੇਕਰ ਅਸੀਂ ਹੈਲਦੀ ਡਿਬੇਟਸ, ਹੈਲਦੀ ਡਿਸਕਸ਼ਨਸ, ਅੱਜ ਕੱਲ੍ਹ ਕੰਟਰੋਵਰਸੀਜ਼ ਬਹੁਤ ਜ਼ਿਆਦਾ ਵੱਧ ਚੁੱਕੀਆਂ, ਕਿ ਜੇ ਅਸੀਂ ਹੈਲਦੀ ਇਤਿਹਾਸ, ਹੈਲਦੀ ਤੋਂ ਭਾਵ ਇਤਿਹਾਸਕ ਚੀਜ਼ਾਂ, ਗੁਰੂ ਸਾਹਿਬਾਨਾਂ ਦੇ ਨਾਲ ਸੰਬੰਧ ਰੱਖਣ ਵਾਲੀਆਂ, ਕਿਉਂਕਿ ਕਹਿੰਦੇ ਨੇ ਕਿਸੇ ਧਰਤੀ ਨੂੰ ਕੋਈ ਮਿੱਟੀ ਰੰਗਦੀ ਹੈ, ਲੇਕਿਨ ਪੰਜਾਬ ਦੀ ਧਰਤੀ ਨੂੰ ਤੇ ਖੂਨ ਨੇ ਰੰਗਿਆ। ਅਸੀਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਖੜ੍ਹੇ ਹਾਂ, ਇੱਥੇ ਤੇ ਚੱਪੇ ਚੱਪੇ ਤੇ ਸ਼ਹੀਦਾਂ ਦਾ ਖੂਨ ਹੈ। ਕਹਿੰਦੇ ਜੀ ਜੇਕਰ ਅੱਜ ਦੁਬਾਰਾ ਸਾਡੇ ਪੰਜਾਬ ਵਿੱਚ ਕਹਿੰਦੇ ਉਹ ਸਾਡੇ ਲੱਚਰਤਾ ਆਉਣੀ ਸੀ, ਜਾਂ ਤੁਸੀਂ ਵੇਖੋ ਵੀ ਇੰਨੇ ਜ਼ਿਆਦਾ ਇਤਿਹਾਸ ਟੁੱਟ ਜਾਣਾ ਸੀ, ਤੇ ਤੁਸੀਂ ਵੇਖੋ ਅਸੀਂ ਇਤਿਹਾਸ ਵੱਲ ਝਾਤ ਮਾਰੀਏ ਵੀ ਕਿੰਨਾ ਇੰਸਪਾਇਰਿੰਗ ਸਾਡਾ ਇਤਿਹਾਸ ਰਿਹਾ। ਦੁਨੀਆ 'ਤੇ ਇਕਲੌਤ ਵਾਹਿਦ ਐਸਾ ਮੈਨੂੰ ਲੱਗਦਾ ਮਰਦ ਗਮੜਾ ਹੋਊਗਾ ਜਿਹੜਾ ਉਹਦੇ ਲਖਤੇ ਜਿਗਰ ਉਹਦੇ ਸਾਹਮਣੇ ਤੋਂ ਸ਼ਹੀਦ ਹੋ ਰਹੇ ਨੇ ਤੇ ਜੈਕਾਰੇ ਛੱਡ ਰਿਹਾ।
ਜੀ ਜੀ।
ਜੀ।
ਵੈਸੇ ਦੇਖਿਆ ਜਾਵੇ ਤਾਂ ਜਿਸ ਅੱਜ ਕੱਲ੍ਹ ਦਾ ਜਿਹੜਾ ਯੂਥ ਹੈ ਜੀ, ਜ਼ਿਆਦਾਤਰ ਪਾਰਟੀਆਂ ਦੇ ਵਿੱਚ ਰੁੱਝਿਆ ਹੈ, ਸੋਸ਼ਲ ਮੀਡੀਆ 'ਤੇ ਰੀਲਾਂ ਬਣਾਉਣ ਨੂੰ ਰੁੱਝਿਆ ਹੈ, ਪਰ ਇੱਕ ਪਾਸੇ ਤੁਸੀਂ ਉਹ ਜਿਹੜਾ ਇਤਿਹਾਸ ਵੱਲ ਆਪਣਾ ਮਤਲਬ ਕਿ ਅੱਗੇ ਸਟੈਪ ਰੱਖ ਲਿਆ। ਪਰ ਦੇਖਿਆ ਜਾਵੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਵੀ ਕਿਹਾ ਸੀ, ਮੈਨੂੰ ਮੇਰਾ ਭਾਵੇਂ ਪਰਿਵਾਰ ਵਾਰ ਜੇ, ਪਰ ਮੈਂ ਆਪਣੇ ਗੁਰੂ ਦਾ ਜਿਹੜਾ ਇਤਿਹਾਸ ਉਸ ਨੂੰ ਸਾਂਭ ਕੇ ਰੱਖਾਂ। ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਅੱਜ ਕੱਲ੍ਹ ਦਾ ਯੂਥ ਉਹ ਕਿਤੇ ਨਾ ਕਿਤੇ ਭਟਕਦਾ ਨਜ਼ਰ ਆ ਰਿਹਾ, ਪਰ ਤੁਸੀਂ ਆਪਣਾ ਜ਼ੋਰ ਉਹਨਾਂ ਯੂਥ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਯੂਥ ਦਾ ਤਾਂ ਇਹ ਹੈ ਵੀ ਸਾਨੂੰ ਆਪਣੇ ਇਤਿਹਾਸ ਨੂੰ ਸਮਝਣ ਦੀ ਜ਼ਰੂਰਤ ਆ, ਠੀਕ ਹੈ। ਹੁਣ ਮੇਰੀ ਗੱਲ ਸੁਣੋ, ਅੱਜ ਜਿੰਨੀਆਂ ਵੀ ਤੁਹਾਨੂੰ ਲੱਗਦਾ ਵਿਦੇਸ਼ੀ ਯੂਨੀਵਰਸਿਟੀਜ਼ ਨੇ ਜਿਹੜੀਆਂ ਬੈਠੀਆਂ ਨੇ, ਉਹ ਸਿੱਖ ਹਿਸਟਰੀ 'ਤੇ ਰਿਸਰਚ ਕਰਨ ਨੂੰ ਬੜੀਆਂ ਉਹ ਨੇ, ਤਤਪਰ ਨੇ। ਤੁਸੀਂ ਵੇਖ ਲਓ, ਮੈਂ ਬਹੁਤ ਸਾਰੀਆਂ ਥਾਵਾਂ 'ਤੇ ਜਾਂਦਾ ਅਤੇ ਸਾਨੂੰ ਇਹ ਵੇਖਣ ਨੂੰ ਮਿਲਦਾ ਉਹਨਾਂ ਦਾ ਯੂਥ ਹੈ ਨਾ ਜਿਹੜਾ ਆਪਣੇ ਇਤਿਹਾਸ ਨਾਲ ਬਹੁਤ ਸੁਚੇਤ ਆ। ਸਾਡਾ ਯੂਥ ਆਪਣੇ ਇਤਿਹਾਸ ਨਾਲ ਸੁਚੇਤ ਨਹੀਂ ਹੈ। ਕਹਿੰਦੇ ਜੀ ਤੁਸੀਂ ਕਿਸੇ ਨੂੰ ਲੰਘੇ ਜਾ, ਅੱਜ ਕੱਲ੍ਹ ਜੋ ਮੈਜੋਰਿਟੀ, ਕਿਸੇ ਨੂੰ ਲੰਘੇ ਜਾ ਰਹੇ ਹੋਵੋਗੇ, ਉਹਨੂੰ ਪੁੱਛੋਗੇ ਪੱਗ ਕਿਉਂ ਬੰਨੀ ਹੈ, ਉਹ ਕਹੇਗਾ ਜੀ ਮੇਰੇ ਦਾਦਾ ਪੜਦਾਦਾ ਬੰਨ੍ਹਦੇ ਸੀ, ਇਸ ਕਰਕੇ ਬੰਨੀ ਹੈ। ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਦਸਤ ਯਾਰ ਆ, ਦਸਤ ਭਾਵ ਹੱਥ ਤੇ ਯਾਰ ਭਾਵ ਬੇਕਸਾਰਾਂ ਯਾਰ ਗੁਰੂ ਗੋਬਿੰਦ ਸਿੰਘ ਮਹਾਰਾਜ, ਕਿ ਗੁਰੂ ਦੀ ਕਿਰਪਾ ਦੇ ਨਾਲ ਜੋ ਸਾਨੂੰ ਦਸਤਾਰ ਮਿਲੀ ਹੈ, ਉਹਦੇ ਪਿੱਛੇ ਕਿੰਨੀ ਵੱਡੀ ਸ਼ਹਾਦਤਾਂ ਨੇ। ਸਾਨੂੰ ਆਪਣੀ ਧਰਤੀ ਦਾ ਇਤਿਹਾਸ ਤੋਂ ਬੜੇ ਜ਼ਿਆਦਾ ਅਸੀਂ ਅਵੇਸਲੇ ਹਾਂ। ਅਤੇ ਮੇਰਾ ਕਹਿਣ ਤੋਂ ਭਾਵ ਇਹ ਇਤਿਹਾਸ, ਜਿਵੇਂ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕੀਤੀ, ਅੱਜ ਸਾਡੀ ਕਮਿਊਨਿਟੀ 'ਚ ਜੋਬ ਇੰਪਲੋਇਮੈਂਟਸ ਬਹੁਤ ਜ਼ਿਆਦਾ ਘੱਟ ਹੈ, ਸਾਡੀ ਸੰਸਥਾਵਾਂ ਦੇ ਢਾਂਚੇ ਬਹੁਤ ਜ਼ਿਆਦਾ ਟੁੱਟ ਚੁੱਕੇ ਨੇ। ਤੁਸੀਂ ਵੇਖੋ ਜਿਸ ਵਕਤ ਮਹਾਰਾਜਾ ਰਣਜੀਤ ਸਿੰਘ ਜੀ ਸਨ, ਉਹਨਾਂ ਦਾ ਐਜੂਕੇਸ਼ਨ ਸਿਸਟਮ ਕਿੰਨਾ ਉਹ ਸੀ। ਕਹਿੰਦੇ ਆ ਸਿੱਖਾਂ ਦੀ ਗਿਣਤੀ 56% ਹੈ, ਮਹਾਰਾਜਾ ਰਣਜੀਤ ਸਿੰਘ ਵੇਲੇ 13% ਸੀ। ਕਹਿੰਦੇ ਫਿਰ ਵੀ ਅਸੀਂ ਇਹਨੂੰ ਖਾਲਸਾ ਰਾਜ ਕਹਿੰਦੇ ਹਾਂ। ਜਿਹੜੀ ਖਾਲਸਾ ਰਾਜ ਦਾ ਸਿਧਾਂਤ ਹੈ, ਉਹ ਕੁਆਂਟਿਟੀ 'ਤੇ ਨਹੀਂ, ਉਹ ਧਰਮ 'ਤੇ ਨਹੀਂ, ਉਹ ਤੁਹਾਡੀ ਸਕਿੱਲਸ ਦੇ ਉੱਪਰ ਡਿਵੈਲਪ ਕਰਦਾ। ਤੁਸੀਂ ਵੇਖੋ ਖਾਲਸਾ ਰਾਜ ਉਹ ਵੀ ਹੈ ਨਾ ਵੀ ਜਿਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਮਤਲਬ ਤੁਸੀਂ ਵੇਖੋ, ਉਹ ਸਿਧਾਂਤਕ ਤੌਰ ਦੇ ਉੱਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਰਾਜ ਪੇਸ਼ ਕੀਤਾ। ਗੁਰੂ ਸਾਹਿਬ ਨੇ ਕਿਹਾ ਸੀ ਨਾ, ਮੇਰੀ ਗੱਲ ਹੁਣ ਇੱਥੇ ਗੱਲ ਯੂਥ ਦੀ ਆਉਂਦੀ ਆ, ਜਿਸ ਵਕਤ ਅਸੀਂ ਕਹਿੰਦੇ ਹਾਂ ਅਸੀਂ ਕਿਉਂ ਕਰੀਏ, ਕਹਿੰਦੇ ਜੀ ਜਿਸ ਵਕਤ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਸ਼ਹੀਦ ਹੋ ਜਾਂਦੇ ਨੇ ਤੇ ਮਾਤਾ ਜੀ ਆ ਕੇ ਪੁੱਛਦੇ ਨੇ ਮੇਰੇ ਸਾਹਿਬਜ਼ਾਦੇ ਕਿੱਥੇ ਨੇ, ਤੇ ਕਹਿੰਦੇ ਗੁਰੂ ਸਾਹਿਬ ਨੇ ਸਾਡੇ ਵੱਲ, ਕਿਸੇ ਹੋਰ ਵੱਲ ਨਹੀਂ, ਸਾਡੇ ਲੋਕਾਂ ਵੱਲ ਇਸ਼ਾਰਾ ਕਰਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸਤਚਾਰ ਚਾਰ ਮੋਏ ਤੋਂ ਕਿਆ ਹੁਆ ਜੀਵਿਤ ਕਈ ਹਜ਼ਾਰ।
ਜੀ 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 ਜੀ।
ਕਹਿੰਦੇ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੁਹਾਨੂੰ ਤੁਹਾਡਾ ਪੁੱਤ ਆਖ ਦਿੱਤਾ ਹੈ ਤੇ ਮੈਨੂੰ ਲੱਗਦਾ ਸਾਡੀ ਰਿਸਪੌਂਸੀਬਿਲਿਟੀ ਬਣਦੀ ਹੈ ਕਿ ਆਪਣੇ ਗੁਰੂ ਦੀ ਗੱਲ ਮੰਨੀਏ, ਕਿਉਂਕਿ ਬਹੁਤਾਂਤ ਗਿਣਤੀ 'ਚ ਸਾਡੇ ਲੋਕ ਅੱਜ ਗੁਰੂ ਨੂੰ ਤੇ ਮੰਨ ਰਹੇ ਨੇ ਲੇਕਿਨ ਗੁਰੂ ਦੀ ਨਹੀਂ ਮੰਨਦੇ।
ਵੈਸੇ ਦੇਖਿਆ ਜਾਵੇ ਇਤਿਹਾਸ ਸਾਡਾ ਜਿਹੜਾ ਅਸੀਂ ਪੰਜਾਬ ਦੇ ਵਿੱਚ ਜ਼ਿਆਦਾ ਸਾਂਭਦੇ ਹਾਂ, ਪਰ ਦੇਖਿਆ ਜਾਵੇ ਸਾਡੇ ਗੁਰੂ ਨੇ ਜਿਹੜੇ ਉਹ ਪੂਰੇ ਇੰਡੀਆ ਦੇ ਵਿੱਚ ਆਪਾਂ ਕਹਿ ਸਕਦੇ ਜਾਂ ਹਰ ਇੱਕ ਜਗ੍ਹਾ ਤੋਂ ਸਾਨੂੰ ਜਿਹੜੇ ਜਾਂ ਆਪਣੇ SGPC ਜਾਂ ਹੋਰ ਵੀ ਜਿਹੜੇ ਜਥੇਬੰਦੀਆਂ ਨੇ ਜਿਹੜੇ ਇਤਿਹਾਸ ਨੂੰ ਜ਼ਿਆਦਾ, ਤੁਹਾਨੂੰ ਨਹੀਂ ਲੱਗਦਾ ਕਿ ਸਾਨੂੰ ਬਾਹਰ ਦੇ ਵੀ ਆਪਣੇ ਇਤਿਹਾਸ ਨੂੰ ਦੇਖਣਾ ਚਾਹੀਦਾ ਕਿ ਕੋਈ ਬਿਲਡਿੰਗਸ ਹੈ ਜਿਹੜੀ ਪੁਰਾਣੀਆਂ ਨੇ, ਇਮਾਰਤਾਂ ਨੇ, ਉਹ ਕਿਤੇ ਨਾ ਕਿਤੇ ਖਰਾਬ ਹੁੰਦੀਆਂ ਨਜ਼ਰ ਆ ਰਹੀਆਂ ਨੇ, ਉਸ ਨੂੰ ਵੀ ਸਾਂਭਣਾ ਚਾਹੀਦਾ?
ਤੁਸੀਂ Punjab ਦੇ ਇਤਿਹਾਸ ਨੂੰ ਸੰਭਾਲ ਲਿਆ?
ਜੀ ਮੋਹਿਤ ਦੇਖ ਜੀ
ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਮੈਂ ਤੁਹਾਨੂੰ ਖੜ੍ਹੇ ਖੜ੍ਹੇ ਐਸੇ 50 ਸਥਾਨ ਗਿਣਾ ਸਕਦਾ ਜਿਹੜੇ ਕਿ ਅਜੇ ਨਹੀਂ ਸੰਭਾਲੇ ਹੋਏ ਅਸੀਂ, ਅਤੇ ਅਸੀਂ ਕਹਿੰਦੇ ਹਾਂ ਬਾਹਰ ਜਾ ਕੇ ਸੰਭਾਲਾਂਗੇ, Punjab ਦੇ ਤੇ ਅਸੀਂ ਸੰਭਾਲੇ ਨਹੀਂ।
ਜੀ ਹਾਂਜੀ ਜੀ
ਠੀਕ ਹੈ, ਗੱਲ ਇੱਥੇ ਹੈ ਵੀ ਅਸੀਂ ਜਥੇਬੰਦੀਆਂ ਦੇ ਦੋਸ਼ 'ਤੇ ਲਾਉਂਦੇ ਹਾਂ।
ਜੀ ਜੀ
ਮੈਨੂੰ ਲੱਗਦਾ ਹੁਣ ਤੁਸੀਂ ਵੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਤੇ ਹਰ ਕੋਈ ਸਵਾਲ ਖੜ੍ਹਾ ਕਰ ਦਿੰਦਾ, ਲੇਕਿਨ ਮੈਨੂੰ ਲੱਗਦਾ ਜਿਸ ਵਕਤ ਵੋਟ ਆਈ ਹੈ, ਹੁਣ ਵੋਟਾਂ ਆ ਰਹੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਸਾਡੇ ਕਿੰਨੇ ਕੁ ਸਿੱਖਾਂ ਨੇ ਵੋਟ ਬਣਾਈ ਹੈ?
ਜੀ ਜੀ ਆ ਰਹੀ ਜੀ ਜੀ
ਤੁਸੀਂ ਵੋਟ ਬਣਾਈ ਹੈ? ਪਹਿਲੀ ਗੱਲ, ਕਿਸੇ ਨੇ ਵੀ ਯੂਥ ਨੇ ਵੋਟ ਬਣਾਈ ਹੈ?
ਜੀ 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 ਜੀ
ਪੁੱਛੇ ਅਸੀਂ ਸੋਸ਼ਲ ਮੀਡੀਆ 'ਤੇ ਜ਼ਰੂਰ ਹਰ ਕਿਸੇ ਆਰਗੇਨਾਈਜੇਸ਼ਨ ਦੇ ਖਿਲਾਫ ਬੋਲਦੇ ਹਾਂ, ਲੇਕਿਨ ਜਿਹੜਾ ਸਾਡਾ ਰਾਈਟ ਹੈ, ਕਿਉਂਕਿ ਸਿੱਖਾਂ 'ਚ ਦੇਖੋ ਇਲੈਕਸ਼ਨ ਦਾ ਕੰਸੈਪਟ ਨਹੀਂ ਰਿਹਾ। ਕਹਿੰਦੇ ਜਿਸ ਵਕਤ ਗੁਰੂ ਹਰਕ੍ਰਿਸ਼ਨ ਮਹਾਰਾਜ ਨੇ ਕਹਿਤਾ ਬਾਬਾ ਵਸੈ ਗ੍ਰਾਮ ਬਕਾਲਾ, ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਉੱਥੇ ਬੈਠੇ ਨੇ ਭੋਰੇ ਵਿੱਚ, ਕਹਿੰਦੇ ਜੀ ਉਸ ਵਕਤ ਬੜੇ ਸਾਰੇ ਲੋਕ ਗੱਦੀਆਂ ਲਾ ਕੇ ਬਹਿ ਗਏ।
ਜੀ 29 ਤੀ ਹਾਂਜੀ
ਕਹਿੰਦੇ ਉਸ ਵਕਤ ਮੱਖਣ ਸ਼ਾਹ ਲੁਬਾਣੇ ਲਈ ਇਲੈਕਸ਼ਨ ਨਹੀਂ, ਸਿਲੈਕਸ਼ਨ ਕੀਤੀ ਹੈ ਗੁਰੂ ਦੀ।
ਜੀ ਜੀ
ਲੇਕਿਨ ਅੱਜ ਜਿਹੜਾ ਸਾਡਾ ਮਾਹੌਲ ਬਣ ਚੁੱਕਿਆ ਇਲੈਕਸ਼ਨ ਦਾ, ਤੇ ਮੈਨੂੰ ਲੱਗਦਾ ਹੈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੂਨ ਸ਼ਹੀਦਾਂ ਦੇ ਖੂਨ ਪਸੀਨੇ ਨਾਲ ਸਿੰਚੀ ਹੋਈ ਧਰਤੀ ਹੈ। ਕਹਿੰਦੇ ਜਿਸ ਵਕਤ ਮਹੰਤਾ ਦਾ ਕਬਜ਼ਾ ਸੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਉੱਪਰ, ਤੇ ਉਸ ਵਕਤ ਕਹਿੰਦੇ ਜੀ ਉਸ ਵਕਤ ਇੰਨੀ ਵੱਧ ਡਿਸਕ੍ਰਿਮੀਨੇਸ਼ਨ ਵੱਧ ਚੁੱਕੀ ਸੀ ਵੀ ਉਸ ਵੇਲੇ ਡਿਸਕ੍ਰਿਮੀਨੇਸ਼ਨ ਕਰਨ ਲੱਗ ਗਿਆ ਸੀ ਵੀ ਤੂੰ ਸਿੱਖ ਪਿਛੜੀ ਜਾਤੀ ਦਾ, ਤੂੰ ਸਿੱਖ ਵੱਡੀ ਜਾਤੀ ਦਾ।
ਜੀ ਜੀ ਜੀ
ਦੇਗ ਕਰਾਉਣੀ ਬੰਦ ਕਰ ਦਿੱਤੀ, ਦੇਗ ਮਹੰਤਾਂ ਨੇ ਕਰਾਉਣੀ ਬੰਦ ਕਰ ਦਿੱਤੀ, ਪਖੰਡਵਾਦ ਸਿਰੇ ਦਾ ਚੱਲ ਪਿਆ। ਕਹਿੰਦੇ ਉਸ ਵਕਤ ਭਾਈ ਮਹਿਤਾਬ ਸਿੰਘ 12 ਅਕਤੂਬਰ ਵਾਲੇ ਦਿਨ ਜਲਿਆਂ ਵਾਲੇ ਬਾਗ 'ਚ ਇੱਕ ਇਕੱਠ ਕਰਦੇ ਨੇ ਤੇ ਇੱਕ ਜੱਥਾ ਤੋਰਦੇ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ, ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾ ਕੇ ਕਹਿੰਦੇ ਨੇ ਵੀ ਸਾਡੀ ਕੋਈ ਬਰਾਦਰੀ ਨਹੀਂ, ਸਾਡੀ ਬਰਾਦਰੀ ਕੇਵਲ ਖਾਲਸਾ ਆ।
ਜੀ
ਖਾਲਸਾ ਕੀ ਹੈ? ਪਰਮਾਤਮ ਕੀ ਮੌਜ ਹੈ। ਖਾਲਸਾ ਕੀ ਹੈ? ਅਕਾਲ ਪੁਰਖ ਕੀ ਫੌਜ ਹੈ। ਕਹਿੰਦੇ ਜੀ ਉਹ ਜਿਹੜੀ ਉਸ ਵਕਤ ਉਹਨਾਂ ਨੇ ਕਿਹਾ ਮਹੰਤਾਂ ਨੂੰ ਵੀ ਸਾਡੀ ਦੇਗ ਕਰਾਓ, ਮਹੰਤ ਕਹਿੰਦੇ ਅਸੀਂ ਤੁਹਾਡੀ ਦੇਗ ਨਹੀਂ ਕਰਾਉਂਦੇ ਕਿਉਂਕਿ ਤੁਸੀਂ ਪਿਛੜੀਆਂ ਜਾਤੀਆਂ ਨਾਲ ਸੰਬੰਧਿਤ ਹੋ। ਕਹਿੰਦੇ ਉਸ ਵਕਤ ਉਹਨਾਂ ਦਾ ਇੱਕ ਫੈਸਲਾ ਆਇਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੋਂ ਵਾਕ ਲਾਂਗੇ, ਜੇ ਵਾਕ ਤੁਹਾਡੇ ਹੱਕ 'ਚ ਆਉਂਦਾ, ਭਾਵ ਮਹੰਤਾਂ ਦੇ ਹੱਕ 'ਚ ਆਉਂਦਾ, ਤੇ ਅਸੀਂ ਦੇਗ ਨਹੀਂ ਕਰਾਵਾਂਗੇ, ਜੇ ਵਾਕ ਸਾਡੇ ਹੱਕ 'ਚ ਆਉਂਦਾ ਤੇ ਅਸੀਂ ਦੇਗ ਕਰਾਵਾਂਗੇ। ਕਹਿੰਦੇ ਉਸ ਵਕਤ ਫੈਸਲਾ ਲਿਆ ਤੇ ਮਹੰਤਾਂ ਨੂੰ ਇਹ ਸੀ ਵੀ ਇਹ ਤੇ ਕਿਤਾਬ ਹੈ, ਕਿੱਥੋਂ ਬੋਲਣਗੇ। ਤੇ ਕਹਿੰਦੇ ਵੀ ਸਿੱਖਾਂ ਨੂੰ, ਗੁਰੂ ਕੇ ਸਿੰਘਾਂ ਨੂੰ ਪੂਰਾ ਵਿਸ਼ਵਾਸ ਸੀ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੋਲਦੇ ਵੀ ਨੇ, ਹੁਕਮ ਵੀ ਕਰਦੇ ਨੇ।
ਜੀ ਜੀ ਜੀ
ਕਹਿੰਦੇ ਹੁਕਮਨਾਮਾ ਲਿੱਤਾ ਗਿਆ ਤੇ ਵਾਕ ਜਿਹੜਾ ਹੁਕਮ ਆਇਆ, ਨਿਗੁਣਿਆਂ ਨੂੰ ਆਪੇ ਬਖਸ਼ ਲੈ ਭਾਈ। ਕਹਿੰਦੇ ਉਸ ਦਿਨ ਤੋਂ ਬਾਅਦ ਮਹੰਤਾਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਚੋਂ ਕਬਜ਼ਾ ਛੱਡਿਆ। ਤੁਸੀਂ ਵੇਖੋ, ਸਾਡਾ ਇਤਿਹਾਸ ਬੜਾ ਵੇਸਲਾ ਹੈ। ਜਿਹੜੀ ਸਾਡੀ ਕਮਿਊਨਿਟੀ ਦੇ ਤੁਸੀਂ ਵੇਖੋ ਜਥੇਬੰਦੀਆਂ ਨੇ, ਜਿਹਦੇ ਵਿੱਚ ਟੌਪ ਕਲਾਸ ਦੀਆਂ ਤੁਸੀਂ ਜਥੇਬੰਦੀਆਂ ਵੇਖ ਲਓ, ਜਿਹੜੀਆਂ ਅੱਜ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਸਿੱਖੀ ਦੀ ਲੀਡਰਸ਼ਿਪ ਕਰਨ ਦੇ ਵਿੱਚ ਕਮਜ਼ੋਰ ਨੇ, ਕਿਉਂਕਿ ਸਾਡੇ ਰਿਪਰੈਜ਼ੈਂਟੇਟਿਵਸ ਨਹੀਂ ਹੈਗੇ ਉਹਨਾਂ ਸੰਸਥਾਵਾਂ ਦੇ ਵਿੱਚ, ਕਿਉਂਕਿ ਸਾਡੇ ਯੂਥ ਇਤਿਹਾਸ ਨਾਲ ਨਹੀਂ ਜੁੜਿਆ ਹੋਇਆ।
ਜੀ
ਸਾਡੀ ਸਾਰੀ ਲੀਡਰਸ਼ਿਪ 60 ਤੋਂ ਉੱਪਰ ਹੈ ਇਸ ਵਕਤ, ਠੀਕ ਹੈ।
ਜੀ ਜੀ
ਮੈਂ ਕਹਿੰਦਾ ਜੀ ਸੱਦ ਕੇ ਉਹ ਸਾਡੇ ਸਤਿਕਾਰਯੋਗ ਨੇ, ਸਾਨੂੰ ਉਹਨਾਂ ਤੋਂ ਸੇਧ ਲੈਣ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਕਹਿੰਦੇ ਲੇਕਿਨ ਇਸ ਵਕਤ ਜਿਹੜੀ ਸਾਡੀ ਬਹੁਤਾਂਤ ਗਿਣਤੀ ਹੈ ਉਹ ਯੂਥ ਹੈ। ਯੂਥ ਕਿਤੇ ਨਾ ਕਿਤੇ ਆਪਣੇ ਆਪ ਨੂੰ ਉਹਨਾਂ ਦੇ ਨਾਲ ਕਨੈਕਟ ਨਹੀਂ ਕਰ ਪਾਉਂਦਾ। ਲੇਕਿਨ ਫਿਰ ਅਸੀਂ ਉਹਨਾਂ ਲੀਡਰਾਂ ਦੀ ਗਲਤੀ ਕਰਦੇ ਹਾਂ। ਕਿਤੇ ਨਾ ਕਿਤੇ ਸਾਡੇ ਯੂਥ ਨੂੰ ਵੀ ਸੁਚੇਤ ਹੋ ਕੇ ਇਸ ਫੀਲਡ ਵਿੱਚ ਆਉਣਾ ਚਾਹੀਦਾ ਨਾ।
ਮਤਲਬ ਕਿ ਯੂਥ ਨੂੰ ਆਪ ਅੱਗੇ ਆਉਣਾ ਚਾਹੀਦਾ, ਨਾ ਕਿ ਇਲਜ਼ਾਮ ਲਗਾਉਣੇ ਚਾਹੀਦੇ।
ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਤੁਹਾਡੇ ਉੱਪਰ ਇਸ਼ਾਰਾ, ਤੁਹਾਡੇ ਉੱਪਰ ਕਹਿ ਕੇ ਗਏ ਸੀ ਨਾ, ਤੁਹਾਨੂੰ ਪੁੱਤਰ ਆਖਿਆ ਸੀ, ਤੇ ਕਹਿੰਦੇ ਜੇ ਅਸੀਂ ਪੁੱਤਰ ਹੋਣ ਦਾ ਫਰਜ਼ ਨਹੀਂ ਨਿਭਾਵਾਂਗੇ ਤੇ ਅਸੀਂ ਕਿਸੇ ਨੂੰ ਦੋਸ਼ ਕਿਵੇਂ ਦੇ ਸਕਦੇ ਹਾਂ?
ਜੀ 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 ਜੀ
ਕਹਿੰਦੇ ਇੱਕ ਪਿਓ ਨੇ ਪੂਰੀ ਜ਼ਿੰਦਗੀ ਮੁਸ਼ੱਕਤ ਕਰਕੇ ਇੱਕ ਬੜੀ ਵੱਡੀ ਵਿਰਾਸਤ ਖੜ੍ਹੀ ਕੀਤੀ।
ਜੀ ਜੀ
ਕਹਿੰਦੇ ਪਿਓ ਬਿਮਾਰ ਹੋ ਗਿਆ, ਬੱਚਾ ਜਿਹੜਾ ਬਾਹਰ ਜਾ ਕੇ ਫੁਕਰੀਆਂ ਮਾਰ ਰਿਹਾ ਕਿ ਮੇਰੇ ਕੋਲ ਇਹ ਹੈ, ਉਹ ਹੈ।
ਜੀ
ਕਹਿੰਦੇ ਉਸੇ ਦੌਰਾਨ ਜਦੋਂ ਪਿਓ ਬਿਮਾਰ ਹੋਇਆ ਤੇ ਗੁਆਂਢੀ ਦੇ ਬੱਚੇ ਨੇ ਉਹਦੀ ਕਹਿ ਲਓ ਦੇਖਭਾਲ ਕਰਕੇ ਤੇ ਕਹਿੰਦੇ ਸਾਰੀ ਪ੍ਰਾਪਰਟੀ ਆਪਣੇ ਨਾਮ ਕਰਾ ਲਈ। ਇਹੀ ਸਾਡੇ ਨਾਲ ਹੋ ਰਿਹਾ ਵੀ ਸਾਡੇ ਪੁਰਖਿਆਂ ਨੇ ਬੜੀ ਤਸ਼ੱਦਦ ਦੇ ਨਾਲ, ਖੂਨ ਪਸੀਨਿਆਂ ਨਾਲ ਬਹੁਤ ਸਾਰੀਆਂ ਜਥੇਬੰਦੀਆਂ ਬਣਾਈਆਂ, ਬਹੁਤ ਵੱਡਾ ਇਤਿਹਾਸ ਸਿਰਜਿਆ, ਲੇਕਿਨ ਅੱਜ ਜਿਹੜਾ ਉਹਨਾਂ ਦੇ ਉੱਪਰ ਕਿਤੇ ਨਾ ਕਿਤੇ ਤੁਸੀਂ ਵੇਖੋ ਸਾਡਾ ਘੱਟ ਤੇ ਦੂਜੇ ਲੋਕਾਂ ਦਾ ਜ਼ਿਆਦਾ ਪ੍ਰਭਾਵ ਆ, ਤੇ ਜ਼ਰੂਰਤ ਹੈ ਅਸੀਂ ਆਪ ਸੁਚੇਤ ਹੋਈਏ ਦੂਜੇ ਵੱਲ ਇਸ਼ਾਰਾ ਕਰਨ ਦੀ ਥਾਂ ਤੇ।
ਹਾਂਜੀ ਜੀ। ਵੈਸੇ ਦੇਖਿਆ ਜਾਵੇ ਕਿ ਤੁਹਾਡੇ ਵੱਲੋਂ ਹੁਣ ਕੀ ਕੀ ਕੀਤਾ ਜਾ ਰਿਹਾ, ਕਿ ਤੁਸੀਂ ਕਹਿ ਰਹੇ ਕਿ ਹਾਲੇ ਵੀ ਆਪਣੇ ਅੰਮ੍ਰਿਤਸਰ 'ਚ ਹੀ ਬੜੇ ਥਾਵਾਂ ਨੇ ਜਿਹੜੇ ਇਤਿਹਾਸ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਸੰਭਾਲਣ ਦੀ ਲੋੜ ਹੈ। ਤੁਹਾਡੇ ਵੱਲੋਂ ਕੀ ਕੀ ਹੈ ਐਫਰਟਸ ਕੀਤੇ ਜਾ ਰਹੇ ਨੇ?
ਵੇਖੋ, ਮੇਰੇ ਵੱਲੋਂ ਕੇਵਲ ਇੰਨੇ ਐਫਰਟਸ ਨੇ ਕਿ ਅਸੀਂ ਉਹਨਾਂ ਥਾਵਾਂ ਨੂੰ ਫਿਗਰ ਆਊਟ ਕਰੀਏ, ਜਿੰਨਾ ਕੁਝ ਹੋ ਸਕਦਾ ਵੀ ਅਸੀਂ ਜਿੰਨੀਆਂ ਜਥੇਬੰਦੀਆਂ ਦੇ ਨਾਲ ਮਿਲ ਕੇ, ਜਿੰਨੇ ਗੁਰੂ ਕੇ ਸਿੱਖਾਂ ਨਾਲ ਮਿਲ ਕੇ ਉਹਨਾਂ ਨੂੰ ਸੰਭਾਲ ਸਕਦੇ ਸੰਭਾਲਾਂਗੇ।
ਜੀ ਰਾਈਟ। ਜੀ
ਉਸ ਤੋਂ ਇਲਾਵਾ ਬਾਕੀ ਥਾਵਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਵੀ ਵਰਲਡ ਲੈਵਲ 'ਤੇ ਲੋਕਾਂ ਨੂੰ ਦੱਸਿਆ ਜਾਵੇ ਕਿੰਨਾ ਵੱਡਾ ਇਤਿਹਾਸ ਹੈ। ਤੁਸੀਂ ਵੇਖੋ, ਅੱਜ ਪੂਰੀ ਇੰਸਟਾਗ੍ਰਾਮ ਖੋਲ੍ਹਦੇ ਹਾਂ, ਸਭ ਤੋਂ ਉੱਪਰ ਵੈਡਿੰਗ ਅਨੰਤ ਅੰਬਾਨੀ ਜੀ ਦੀ ਆਉਂਦੀ ਹੈ, ਠੀਕ ਹੈ।
ਹਾਂਜੀ
ਕਹਿੰਦੇ ਲੇਕਿਨ ਅੱਜ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਕੰਪਨੀ ਬਾਗ 'ਚ ਖੜ੍ਹੇ ਹਾਂ। ਕਹਿੰਦੇ ਕਿਸੇ ਵੇਲੇ ਕੰਵਰ ਨੌ ਨਿਹਾਲ ਸਿੰਘ ਦਾ ਵਿਆਹ ਹੋਇਆ ਸੀ। ਕਹਿੰਦੇ ਜਦੋਂ ਸਿਹਰਾ ਬਣ ਕੇ ਆਇਆ, ਸਿਹਰਾ ਇੰਨਾ ਖੂਬਸੂਰਤ ਲੱਗਿਆ ਵੀ ਕਹਿੰਦੇ ਇਹ ਸਿਹਰਾ ਕੰਵਰ ਨੌ ਨਿਹਾਲ ਦੇ ਨਹੀਂ, ਮੇਰੇ ਗੁਰੂ ਕੇ ਦਰਬਾਰ 'ਚ ਸੋਹਣਾ ਲੱਗੂਗਾ।
ਅੱਛਾ। ਜੀ ਜੀ
ਤੇ ਕਹਿੰਦੇ ਉਸ ਵਕਤ 2 ਕਰੋੜ ਰੁਪਏ ਮਹਾਰਾਜਾ ਰਣਜੀਤ ਸਿੰਘ ਨੇ ਤੇ 17 ਲੱਖ ਸ਼ਾਮ ਸਿੰਘ ਅਟਾਰੀ ਵਾਲਿਆਂ ਨੇ। ਤੁਸੀਂ ਵੇਖੋ ਵੀ 2.25 ਕਰੋੜ ਖਰਚਾ ਹੋਇਆ ਉਸ ਵੇਲੇ ਦਾ, ਜਿਸ ਵੇਲੇ ਇੱਕ ਗੁਰੂ ਇਸ ਇੱਕ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੀ ਕੀਮਤ 24 ਪੌਂਡਾਂ ਦੇ ਬਰਾਬਰ ਹੁੰਦੀ ਸੀ।
ਜੀ ਜੀ ਜੀ
ਅੱਜ ਤੁਸੀਂ ਲਾਓ ਕਿੰਨੇ ਹਜ਼ਾਰਾਂ ਕਰੋੜਾਂ ਦਾ ਵਿਆਹ ਸੀ। ਕਹਿੰਦੇ ਵੀ ਅਸੀਂ ਕਹਿੰਦੇ ਹਾਂ ਜੀ ਸਾਡੇ ਇਤਿਹਾਸ 'ਚੋਂ ਰੋਲ ਮਾਡਲਸ ਨਹੀਂ ਹੈ, ਸਾਡੇ ਇਤਿਹਾਸ 'ਚੋਂ ਰੌਚਕਤਾ ਨਹੀਂ ਹੈ। ਕਿਉਂ ਨਹੀਂ ਹੈ? ਭਾਈ ਹਾਠੂ ਸਿੰਘ ਦੀ ਗੱਲ ਵੇਖੋ, ਕਹਿੰਦੇ ਜੀ ਕੇਵਲ ਔਰ ਕੇਵਲ ਹਰੀ ਸਿੰਘ ਨਲਵਾ 15 ਸਾਲਾਂ ਦੀ ਉਮਰ ਸ਼ੇਰ ਦੇ ਜਬਾੜੇ ਪਾੜ ਦਿੰਦੇ ਨੇ। ਕਹਿੰਦੇ ਜਦੋਂ ਨਾਮ ਪਿਆ ਨਲਵਾ, ਕਹਿੰਦੇ ਜੀ ਮਹਾਰਾਜਾ ਰਣਜੀਤ ਸਿੰਘ ਉਤਰਿਆ ਘੋੜੇ ਤੋਂ, ਗਲ ਨਾਲ ਲਾਇਆ, ਕਹਿੰਦਾ ਅਸੀਂ ਮਹਾਰਾਜ ਇੱਕ ਰਾਜਾ ਨਲ ਹੋਇਆ, ਕਹਿੰਦੇ ਸ਼ੇਰ ਵੀ ਡਰ ਜਾਇਆ ਕਰਦੇ ਸੀ, ਕਹਿੰਦੇ ਅਸੀਂ ਉਹ ਤੇ ਵੇਖਿਆ ਨਹੀਂ, ਤੂੰ ਹੀ ਸਾਡਾ ਨਲਵਾ ਹੈ।
ਤੇ ਕਹਿੰਦੇ ਸਾਡੇ ਇਤਿਹਾਸ 'ਤੇ ਐਸੇ ਐਸੇ ਸੂਰਮੇ ਹੋਏ ਨੇ। ਭਾਈ ਹਾਠੂ ਸਿੰਘ ਦੀ ਗੱਲ ਕਰ ਲਓ, ਕਹਿੰਦੇ ਜਿਸ ਵਕਤ ਅਬਦਾਲੀ, ਜਿਸ ਵਕਤ ਉਹਨਾਂ ਨੂੰ ਫੜਿਆ ਹੈ ਤੇ ਕਹਿੰਦੇ ਅਬਦਾਲੀ ਕਹਿੰਦਾ ਹਾਥੀ ਨਾਲ ਮੁਕਾਬਲਾ ਕਰਾਉਣਾ।
ਜੀ ਜੀ
ਕਹਿੰਦੇ ਕਿ ਕੁਛ ਨਹੀਂ ਹੈ, ਕੇਵਲ ਕਿਰਪਾਨ ਪਾਈ ਹੈ, ਜੇ ਕਿਰਪਾਨ ਕੱਢੀ ਜੇ ਤੇ ਕਹਿੰਦੇ ਜੀ ਹਾਥੀ ਦੇ ਸੁੰਡ ਵੱਢ ਦਿੱਤੀ।
ਜੀ
ਹਾਥੀ ਦੇ ਨਾਲ ਮੁਕਾਬਲਾ ਕਰ ਰਹੇ ਨੇ ਕਿਰਪਾਨ ਦੇ ਨਾਲ। ਸਿੰਘਾਂ 'ਚ ਜ਼ੋਰ ਜਜ਼ਬਾ ਸੀਗਾ ਸਿੱਖਾਂ 'ਚ। ਉਸ ਤੋਂ ਇਲਾਵਾ ਵੀ ਭਾਈ ਰਾਮ ਸਿੰਘ ਦੀ ਗੱਲ ਕਰੀਏ, ਅੱਜ ਅੰਮ੍ਰਿਤਸਰ ਸਾਹਿਬ ਦੀ ਧਰਤੀ 'ਤੇ ਖਾਲਸਾ ਕਾਲਜ ਵਿਸ਼ਵ ਦਾ ਮੈਨੂੰ ਲੱਗਦਾ ਟੌਪ ਆਰਕੀਟੈਕਟਸ 'ਚੋਂ ਇੱਕ ਆ, ਠੀਕ ਹੈ।
ਹਾਂਜੀ
ਭਾਈ ਰਾਮ ਸਿੰਘ ਹੋਏ ਸਾਡੇ ਆਰਕੀਟੈਕਟ। ਸਾਡੇ ਵਿੱਚ ਭਾਈ ਲਹਿਣਾ ਸਿੰਘ ਮਜੀਠੀਆ ਹੋਏ ਨੇ। ਤੁਸੀਂ ਵੇਖੋ, ਲਹਿਣਾ ਸਿੰਘ ਮਜੀਠੀਆ ਨੇ ਕੈਸੀਆਂ ਤੋਪਾਂ ਤਿਆਰ ਕਰ ਦਿੱਤੀਆਂ। ਲਹਿਣਾ ਸਿੰਘ ਮਜੀਠੀਆ ਨੇ ਜਿਹੜੀ ਧੁੱਪ ਘੜੀ ਬਣਾਈ, ਅੱਜ ਵੀ ਸੱਚਖੰਡ ਸ਼੍ਰੀ ਦਰਬਾਰ ਸਾਹਿਬ 'ਚ ਆ।
ਹਾਂਜੀ ਜੀ
ਸਾਡੇ ਕੋਲ ਹਰ ਫੀਲਡ 'ਚ ਸਿੱਖ ਸੀਗੇ, ਤੁਸੀਂ ਵੇਖੋ, ਲੇਕਿਨ ਅਸੀਂ ਉਹਨਾਂ ਦੀ ਹੋਂਦ ਨੂੰ ਨਾ ਪਹਿਚਾਣਿਆ ਨਾ ਦੱਸ ਸਕਿਆ। ਸਾਡੀ ਕਮੀ ਕੇਵਲ ਇੰਨੀ ਹੈ ਕਿ ਅਸੀਂ ਆਪਣੇ ਇਤਿਹਾਸ ਤੋਂ ਸੁਚੇਤ ਨਹੀਂ ਹਾਂ।
ਮਤਲਬ ਕਿ ਆਖਰੀ ਸਵਾਲ ਹੈ ਕਿ ਜਿਹੜੇ ਯੂਥ ਹੈ ਜਿਹੜਾ ਹੁਣ ਬਾਹਰ ਨੂੰ ਰੁੱਖ ਕਰ ਰਹੇ ਨੇ, ਹੈ ਨਾ, ਪੰਜਾਬ 'ਚ ਸਭ ਤੋਂ ਜ਼ਿਆਦਾ ਮੇਨ ਹੀ ਗੱਲ ਇਹ ਕਹੀ ਜਾਂਦੀ ਕਿ ਜਿਹੜੇ ਪੰਜਾਬੀ ਨੇ ਜੇ ਬਾਹਰ ਨੂੰ ਤੁਰ ਜਾਂਦੇ ਨੇ, ਪਰ ਤੁਸੀਂ ਇੱਥੇ ਹੋ, ਤੁਸੀਂ ਵੀ ਆਪਣਾ ਇੱਕ ਵਧੀਆ ਚੁਣਿਆ ਕਿ ਨਹੀਂ ਅਸੀਂ ਇਤਿਹਾਸ ਨੂੰ ਸਾਂਭੀਏ, ਤੇ ਉਹਨਾਂ ਨੂੰ ਯੂਥ ਨੂੰ ਇੱਕ ਕੀ ਮੈਸੇਜ ਦੇਣਾ ਚਾਹੋਗੇ ਕਿ ਜਿਹੜੇ ਹਮੇਸ਼ਾ ਕਲੱਬਾਂ ਦੇ ਵਿੱਚ ਰਹਿੰਦੇ ਨੇ ਕਿ ਇੱਕ ਵਾਰੀ ਆਪਣੇ ਇਤਿਹਾਸ ਵੱਲ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਿ ਤੁਸੀਂ ਵੀ ਇਸ 'ਚ ਵਿੱਚ ਐਂਟਰ ਹੋਏ ਹੋ ਤਾਂ ਤੁਹਾਡਾ ਵੀ ਰੁਝਾਨ ਵਧਿਆ, ਉਹਨਾਂ ਦਾ ਵੀ ਰੁਝਾਨ ਵਧਿਆ?
ਜੀ। ਵੇਖੋ, ਯੂਥ ਮੈਨੂੰ ਲੱਗਦਾ ਆਪਣੀ ਕਈ ਮਜਬੂਰੀਆਂ ਕਰਕੇ ਵੀ ਬਾਹਰ ਜਾਂਦਾ, ਕਿਉਂਕਿ ਪੰਜਾਬ ਵਿੱਚ ਕਿਤੇ ਨਾ ਕਿਤੇ ਇੰਪਲੋਇਮੈਂਟਸ ਦੀ ਬਹੁਤ ਜ਼ਿਆਦਾ ਕਮੀ ਹੈ। ਜਿਹੜੀ ਜਥੇਬੰਦੀਆਂ ਦੀ ਇਹ ਬਣਦੀ ਸੀਗੀ, ਮਤਲਬ ਕਹਿ ਸਕਦੇ ਵੀ ਉਹਨਾਂ ਦੀ ਇਹ ਜ਼ਿੰਮੇਵਾਰੀਆਂ ਬਣਦੀਆਂ ਸੀ, ਜਾਂ ਤੁਸੀਂ ਕਹਿ ਲਓ ਜਿਹੜੇ ਮੌਕੇ ਮੌਕੇ 'ਤੇ ਪਾਲਿਸੀਜ਼ ਆਉਣੀਆਂ ਸੀ, ਉਹ ਨਹੀਂ ਆ ਸਕੀਆਂ। ਅਤੇ ਮੈਨੂੰ ਲੱਗਦਾ ਦੁਨੀਆ ਦੇ ਜਿਸ ਮਰਜ਼ੀ ਕੋਨੇ 'ਚ ਜਾਵੋ, ਲੇਕਿਨ ਕਹਿੰਦੇ ਜੀ ਗੁਰੂ ਦੀ ਸਿੱਖੀ ਤੁਹਾਡੇ ਨਾਲ ਜ਼ਰੂਰ ਹੋਣੀ ਚਾਹੀਦੀ ਹੈ।
ਜ਼ਰੂਰ ਹੋਣੀ ਚਾਹੀਦੀ।
ਕਹਿੰਦੇ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇ ਮੈਂ ਪਹਿਲਾਂ ਪਹਿਲਾਂ ਵੀ ਜਿਵੇਂ ਕਿਹਾ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇ ਪੂਰਾ ਸਰਬੰਸ ਵਾਰ ਦਿੱਤਾ ਸਾਡੇ ਕਰਕੇ।
ਜੀ
ਤੇ ਕਹਿੰਦੇ ਅਸੀਂ ਸਿੱਖੀ is not about ਕਿ ਤੁਸੀਂ ਕਿਸੇ ਚੀਜ਼ ਨੂੰ ਸੈਕਰੀਫਾਈਸ ਕਰ ਦਿਓ। ਸਿੱਖੀ ਤੇ ਕਹਿੰਦੀ ਹੈ ਵੀ ਤੁਸੀਂ ਆਪਣੀ ਮੱਤ ਨੂੰ ਨਿਛਾਵਰ ਕਰਕੇ ਗੁਰੂ ਦੇ ਦਰਬਾਰ 'ਚ ਆ ਜਾਓ ਤੇ ਤੁਸੀਂ ਸਿੱਖ ਹੋ। ਗੁਰੂ ਨਾਨਕ ਦੇਵ ਮਹਾਰਾਜ ਕੀ ਕਹਿ ਰਹੇ ਨੇ? "ਜੋ ਤੋ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।" ਕਹਿੰਦੇ ਜੀ ਅੱਜ ਬਹੁਤ ਸਾਰੀਆਂ ਗਲਤੀਆਂ ਸਾਡੇ ਤੋਂ ਹੋ ਗਈਆਂ, ਲੇਕਿਨ ਇਹਦਾ ਅੰਤ 'ਚ ਮੈਂ ਇੱਕੋ ਗੱਲ ਕਹਾਂਗਾ ਵੀ ਅਸੀਂ ਹੁਣ ਵੀ ਬਹੁਤ ਸਮਾਂ ਬਾਕੀ ਹੈ ਵੀ ਆਪਣੀ ਮੱਤ ਜਿਹੜੀ ਹੈ, ਮੱਤ ਤੋਂ ਭਾਵ ਇਹ ਨਹੀਂ ਵੀ ਅਸੀਂ ਸੋਝੀ ਖਵਾ ਦਈਏ। ਕਹਿੰਦੇ ਜੀ ਅਸੀਂ ਆਪਣੀ ਸਾਰੀ ਮੱਤ ਨਿਛਾਵਰ ਕਰਕੇ ਗੁਰੂ ਦੇ ਚਰਨਾਂ 'ਚ ਜਾ ਕੇ ਢਹਿ ਪਈਏ ਤੇ ਕਹਿੰਦੇ ਜਿਸ ਤਰੀਕੇ ਕਹਿੰਦੇ ਬਹੁਤ ਵੱਡੇ ਵੱਡੇ ਗੁਨਾਹ ਜਿਹੜੇ ਨੇ ਉਹ ਗੁਰੂ ਮਾਫ ਕਰ ਦਿੰਦਾ, ਕਿਉਂਕਿ ਗੁਰੂ ਦਾ ਦਰਬਾਰ ਉਹ ਦਰਬਾਰ ਹੈ। ਕਹਿੰਦੇ ਜੀ ਤੁਸੀਂ ਇੱਕ ਕਦਮ ਵਧਾਓਗੇ, ਗੁਰੂ ਸਾਹਿਬ 10 ਕਦਮ ਤੁਹਾਨੂੰ ਲੈਣ ਖੁਦ ਆਉਂਦੇ ਨੇ। ਤੇ ਕਹਿੰਦੇ ਗੁਰੂ ਇੰਨਾ ਬੇਅੰਤ ਹੈ, ਇੰਨਾ ਬੇਅੰਤ ਹੈ ਗੁਰੂ ਦੀ ਸਿੱਖੀ, ਤੇ ਗੁਰੂ ਖੁਦ ਗਲਵੱਕੜੀ ਚਲਾਊਗਾ। ਤੇ ਮੈਨੂੰ ਲੱਗਦਾ ਜੇਕਰ ਸਾਡੀ ਮੱਤ ਗੁਰੂ ਅੱਗੇ ਨਿਛਾਵਰ ਕਰ ਦਈਏ, ਕਿਉਂਕਿ ਤੁਸੀਂ ਵੇਖੋ ਅੱਜ ਅਸੀਂ ਬੈਠ ਖੜ੍ਹੇ ਹਾਂ, ਬੋਲ ਰਹੇ ਹਾਂ, ਗੱਲ ਕਰ ਰਹੇ ਹਾਂ, ਇਹ ਸਭ ਗੁਰੂ ਦੀ ਕਿਰਪਾ ਹੈ। ਜੇ ਗੁਰੂ ਦੀ ਕਿਰਪਾ, ਵਿਦੇਸ਼ਾਂ 'ਚ ਯੂਥ ਗਿਆ ਵੀ ਗੁਰੂ ਦੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਕੋਈ ਕਿਰਪਾ ਹੈ, ਜਾਂ ਤੁਸੀਂ ਕਹਿ ਲਓ ਗੁਰੂ ਦਾ ਵਰਤਾਰਾ ਹੈ ਜਿਹੜਾ ਵਾਪਰ ਰਿਹਾ।
ਜੀ ਜੀ
ਠੀਕ ਹੈ। ਕਹਿੰਦੇ ਜੀ ਅਸੀਂ ਉਸ ਗੁਰੂ ਦਾ ਸ਼ੁਕਰਾਨਾ ਕਰੀਏ, ਭਾਣਾ ਮੰਨੀਏ ਉਸ ਗੁਰੂ ਦਾ, ਲੇਕਿਨ ਉਸ ਭਾਣੇ 'ਚ ਮੰਨ ਕੇ ਜਿਹੜਾ ਸ਼ਹਾਦਤਾਂ ਦਾ ਦੌਰ ਆ ਅਸੀਂ ਉਸ ਨੂੰ ਕਦੀ ਨਾ ਭੁਲਾ ਜਾਈਏ।
ਜੀ ਜੀ
ਤੇ ਕਹਿੰਦੇ ਆਪਣੀ ਮੱਤ ਨਿਛਾਵਰ ਕਰਕੇ ਗੁਰੂ ਦੇ ਦਰਬਾਰ 'ਚ ਆ ਕੇ ਇੱਕੋ ਬੇਨਤੀ ਕਰੀਏ, ਹੇ ਗੁਰੂ ਪਾਤਸ਼ਾਹ, ਅਸੀਂ ਹਰ ਰੋਜ਼ ਕਰਦੇ ਹਾਂ ਕਿ ਵੀ ਨਿਮਾਣਾ ਬੱਚਾ ਸਮਝ ਕੇ ਬਖਸ਼ ਲਈ ਜੇ ਕੋਈ ਬੇਅੰਤ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ ਮੇਰੇ ਕੋਲੋਂ। ਤੇ ਮੈਂ ਯੂਥ ਨੂੰ ਇਹੀ ਕਹਿਣਾ ਚਾਹੂੰਗਾ ਵੀ ਆਪਣਾ ਇਤਿਹਾਸ ਪੜ੍ਹੀਏ, ਬਹੁਤ ਵਿਸ਼ਾਲ ਹੈ, ਬਹੁਤ ਵਿਸ਼ਾਲ ਹੈ। ਇਸ ਇਤਿਹਾਸ ਤੋਂ ਅਸੀਂ ਇੰਪਲੋਇਮੈਂਟਸ ਵੀ ਕ੍ਰੀਏਟ ਕਰ ਸਕਦੇ ਹਾਂ, ਬਹੁਤ ਕੁਝ ਹੋ ਸਕਦਾ ਹੈ। ਇਤਿਹਾਸ ਨੂੰ ਜ਼ਰੂਰ ਪੜ੍ਹੀਏ।
ਜੀ, ਧੰਨਵਾਦ। ਤਾਂ ਇਹ ਸਨ ਸਾਡੇ ਹਿਸਟੋਰੀਅਨ ਸਿਮਰਨ ਸਿੰਘ ਜੀ, ਜਿਨ੍ਹਾਂ ਦਾ ਇੱਕ ਬਹੁਤ ਵਧੀਆ ਅੱਜ ਇਤਿਹਾਸ ਦੇ ਉੱਤੇ ਹੀ ਝਾਤ ਪਾਈ ਹੈ, ਦੇਖਿਆ ਹੈ, ਗੱਲਬਾਤ ਕੀਤੀ ਹੈ ਤੇ ਹੋਰ ਵੀ ਬਹੁਤ ਜਾਣਕਾਰੀ ਸਾਨੂੰ ਮਿਲੀ ਹੈ। ਤੇ ਜਿਹੜਾ ਯੂਥ ਹੈ, ਇਹ ਆਸ ਕਰਦੇ ਹਾਂ ਤੇ ਇਹਨਾਂ ਦੀ ਗੱਲਾਂ ਨੂੰ ਸੁਣ ਕੇ ਜਿਹੜਾ ਕਿ ਹਿਸਟਰੀ ਵੱਲ ਜ਼ਰੂਰ ਜੁੜੇਗਾ, ਆਪਣੇ ਇਤਿਹਾਸ ਨੂੰ ਜ਼ਰੂਰ ਸਾਂਭੇਗਾ। ਮੈਨੂੰ ਦਿਓ ਇਜਾਜ਼ਤ, ਵੰਸ਼ਪ ਸਿੰਘ ਕੰਵਲ, ਸਿਟੀ ਹੈਡਲਾਈਨ, ਅੰਮ੍ਰਿਤਸਰ।